ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਕਾਰੋਬਾਰਾਂ 'ਚ ਵਾਧੇ ਕਰਨ ਤੁਹਾਡੇ 'ਚ। ਤੇ ਸਭ ਤੋਂ ਪਹਿਲਾਂ ਤਾਂ ਜੀ ਇੰਨਾ ਪਿਆਰ ਦੇਣ ਵਾਸਤੇ ਤੁਹਾਡਾ ਧੰਨਵਾਦ ਆ ਜੀ। ਤੁਸੀਂ ਵਧੀਆ ਪਿਆਰ ਦਿੱਤਾ ਕੱਲ੍ਹ ਵਾਲੀ ਵੀਡੀਓ 'ਚ, ਕਮੈਂਟ ਸਾਰਿਆਂ ਦੇ ਹੀ ਵਧੀਆ ਆਏ ਜੀ। ਵੈਸੇ ਮੈਂ ਤਾਂ ਪਹਿਲੀ ਵਾਰ ਕੈਮਰੇ ਦੇ ਮੂਹਰੇ ਆਇਆ ਜੀ, ਮੈਨੂੰ ਕੋਈ ਐਕਸਪੀਰੀਅੰਸ ਹੈ ਨਹੀਂ ਤਾਂ, ਪਰ ਚਲੋ ਹਾਸੀ ਮਖੌਲ 'ਚ ਮਾੜਾ ਜਿਹਾ ਵੀਡੀਓ ਵੀ ਇੰਟਰਸਟਡ ਜਿਹੀ ਹੋ ਜਾਂਦੀ ਆ, ਔਰ ਟਾਈਮ ਪਾਸ ਦੇਖਣੇ ਵਾਲਿਆਂ ਦਾ ਵੀ ਟਾਈਮ ਪਾਸ ਚਲੋ ਵਧੀਆ ਹੋ ਜਾਂਦਾ। ਬਾਕੀ ਮੈਨੂੰ ਨਹੀਂ ਜੀ ਪਤਾ ਵੀ ਕਿਵੇਂ ਸਿਸਟਮ, ਜੇ ਕਿਤੇ ਗਲਤੀ ਹੁੰਦੀ ਵੀ ਆ ਤਾਂ ਮਾਫ ਕਰਿਓ, ਕਿਉਂਕਿ ਹਜੇ ਐਕਸਪੀਰੀਅੰਸ ਹੈ ਨਹੀਂ ਮੈਨੂੰ ਐਡਾ। ਆਪਾਂ ਤਾਂ ਜੀ ਜਿਵੇਂ ਦੇ ਹੈਗੇ ਉਵੇਂ ਦਾ ਹੀ ਬੋਲ ਦਈਦਾ, ਇਹ ਕੋਈ ਬਾਹਲੀ ਨੋਕਾ ਚੋਨੀ ਨਹੀਂ ਹੈ ਜੀ, ਨੁਕਤਾ ਚੋਨੀ ਜੀ ਕਿਆ ਕਹਿੰਦੇ ਹੁੰਦੇ ਆ। ਤੇ ਚਲੋ ਧੰਨਵਾਦ ਆ ਤੁਹਾਡਾ, ਤੁਸੀਂ ਪਸੰਦ ਕਰੇ ਆ। ਬਹੁਤ ਪਿਆਰ ਆਉਂਦਾ ਜੀ, ਫੋਨ ਬਹੁਤ ਆਉਂਦੇ ਬਾਹਰੋਂ, ਤੇ ਵੀ ਤੁਸੀਂ ਬਹੁਤ ਵਧੀਆ ਕਰਦੇ ਆ ਜੀ, ਅਸੀਂ ਤੁਹਾਡੇ ਸਾਰੇ ਬਲੌਗ ਦੇਖਦੇ ਆ, ਸਾਨੂੰ ਇੰਤਜ਼ਾਰ ਰਹਿੰਦਾ ਤੁਹਾਡੇ ਬਲੌਗਾਂ ਦਾ ਵੀ ਤੁਸੀਂ ਕਦ ਬਲੌਗ ਪਾਉਂਗੇ, ਅਸੀਂ ਕਦ ਦੇਖੀਏ। ਅੱਜ ਸਵੇਰੇ ਵੀ ਇੱਕ ਮਾਤਾ ਜੀ ਦਾ ਫੋਨ ਆਇਆ USA ਤੋਂ। ਮਤਲਬ ਸਾਰੇ ਜਣਿਆਂ ਦਾ ਧੰਨਵਾਦ ਆ ਜੀ, ਸਾਰੇ ਬਹੁਤ ਪਿਆਰ ਦਿੰਦੇ ਆ। ਤੇ ਇਸੇ ਚੀਜ਼ ਕਰਕੇ ਮੇਰੇ ਵਰਗੇ ਦਾ ਵੀ ਕਹਿ ਲਓ ਵੀ ਮਾਈਂਡ ਉੱਧਰ ਨੂੰ ਜਾਂਦਾ ਵੀ ਹਾਂ ਚਲੋ ਵੀਡੀਓ ਬਣਾਈਏ। ਨਹੀਂ ਤਾਂ ਇੱਦਾਂ ਹੁੰਦਾ ਵੀ ਯਾਰ, ਪਹਿਲਾਂ ਤਾਂ ਚਲੋ ਇੱਦਾਂ ਦਾ ਵੀ ਸ਼ੌਂਕ ਹੈ ਨਹੀਂ ਤਾ ਵੀਡੀਓ ਦਾ, ਪਰ ਹੁਣ ਜਿਹੜੇ ਹਿਸਾਬ ਨਾਲ ਲੋਕ ਪਿਆਰ ਦਿੰਦੇ ਆ ਜੀ, ਉਹ ਹਿਸਾਬ ਨਾਲ ਦਿਲ ਕਰਦਾ ਮਤਲਬ ਵੀਡੀਓ ਬਣਾਉਣ ਨੂੰ ਵੀ ਯਾਰ ਵੀਡੀਓ ਬਣਾਈਏ, ਹੈ ਨਾ। ਤੇ ਚਲੋ ਧੰਨਵਾਦ ਆ ਜੀ ਤੁਹਾਡਾ, ਜਿੰਨੇ ਕੁ ਜੋਗੇ ਹੈਗੇ ਉਨੇ ਜੋਗੇ ਤੁਹਾਡੇ ਮੂਹਰੇ ਹਾਜ਼ਰ ਹੁੰਦੇ ਰਹੂੰਗੇ ਲੈ ਕੇ ਵੀਡੀਓ। ਤੇ ਬਾਕੀ ਅੱਜ ਚੱਲਿਆ ਜੀ ਮੈਂ ਹੁਣ ਮਾਹਲਾਂ ਨੂੰ ਜੀ, ਜੈਸਮੀਨ ਉਹਨਾਂ ਦੇ ਪਿੰਡ ਨੂੰ। ਤੇ ਟਾਈਮ ਹੋ ਗਿਆ ਸ਼ਾਮ ਦੇ, ਘੜੀ ਅੱਜ ਫੇਰ ਨਹੀਂ ਲਾਈ, ਘੜੀ ਅੱਜ ਫੇਰ ਭੁੱਲ ਗਿਆ। ਤੇ ਇਹ ਚੱਕਰ ਆ ਵੀ ਚਲੋ ਵੀਡੀਓ ਦੇ ਬਹਾਨੇ ਹੀ ਯਾਦ ਆ ਜਾਂਦੀ, ਹੋਰ ਨਹੀਂ ਤਾਂ। ਟਾਈਮ ਹੋ ਗਿਆ ਜੀ 4:15 ਹੋ ਚੱਲੇ। ਠੀਕ ਹੈ ਜੀ, ਲੇਟ ਹੋ ਗਏ ਸੀ ਵੈਸੇ ਬਹੁਤ। ਉਹਨਾਂ ਨੇ ਕਿਹਾ ਤਾ ਵੀ 3:30, 3:45 ਪਹੁੰਚ ਜਿਓ। ਅਸੀਂ ਹਰੇਕ ਵਾਰੀ ਲੇਟ ਹੋ ਜਾਂਦੇ, ਕਿਆ ਕਰੀਏ ਜੀ। ਇੱਕ ਦੋ ਕੰਮ ਕਾਰ ਹੋਰ ਤੇ ਇੱਕ ਤਾਂ ਗੱਡੀ ਧੁਆਈ, ਗੱਡੀ ਦਾ ਬਹੁਤਾ ਬੁਰਾ ਹਾਲ ਤਾ। ਮੈਂ ਕਿਹਾ ਵੀ ਸਹੁਰਿਆਂ ਨੇ ਕਹਿਣਾ ਗੱਡੀ ਦਾ ਤਾਂ ਜੱਖਣੀ ਵੱਢੀ ਪਈ ਇਹਨਾਂ ਨੇ। ਫੇਰ ਗੱਡੀ ਤੋਂ ਬਾਅਦ ਉੱਥੇ ਗੱਡੀ ਨੂੰ ਟਾਈਮ ਲੱਗ ਗਿਆ। ਉਹ ਤੋਂ ਬਾਅਦ ਫਿਰ ਆਣ ਕੇ ਪੱਗ ਬੰਨ੍ਹੀ। ਪੱਗ ਵੈਸੇ ਚਲੋ ਜਿਹੋ ਜਿਹੀ ਵੀ ਬੰਨ੍ਹ ਹੋ ਗਈ ਠੀਕ ਹੀ ਆ ਜੀ, ਗੁਰੂ ਮਹਾਰਾਜ ਦੀ ਬਖਸ਼ੀ ਹੋਈ ਦਸਤਾਰ ਆ। ਚਲੋ ਠੀਕ ਹੈ, ਠੀਕ ਆ ਜੀ, ਬਸ ਬਾਕੀ ਕਿਰਪਾ ਮਾਲਕ ਦੀ। ਚਲੋ ਬਾਕੀ ਹੁਣ ਮਾਹਲਾਂ ਜਾ ਕੇ ਮਿਲਦੇ ਆ ਜੀ ਤੁਹਾਨੂੰ। ਰਸਤੇ ਵਿੱਚ ਇੱਕ ਦੋ ਜਗ੍ਹਾ ਹੋਰ ਰੁਕਣਾ, ਸੇਬ ਕੇਲੇ ਜਿਹੇ ਲੈਣੇ ਆ ਤੇ ਮਠਿਆਈ ਲੈਣੀ ਆ, ਠੀਕ ਆ ਜੀ। ਤੇ ਚਲੋ ਫਿਰ ਚੱਲਦੇ ਆ ਜੀ, ਅਸੀਂ ਲੱਗੇ ਹੁਣ ਘਰੋਂ ਤੁਰਨ, ਤੁਹਾਨੂੰ ਮਿਲਦੇ ਜੀ ਫਿਰ ਮਾਹਲਾਂ ਜਾ ਕੇ।
ਲਓ ਜੀ, ਘਰ ਤੇ ਗਏ ਹੁਣ ਨਿਕਲ। ਦੇਖਦੇ ਆ ਅੱਗੇ ਜਾ ਕੇ ਇੱਕ ਦੋ ਸਮਾਨ ਲੈਂਦੇ ਆ। ਜੈਸਮੀਨ ਦਾ ਫੋਨ ਆਈ ਜਾਂਦਾ ਵਾਰ-ਵਾਰ ਲੇਟ ਹੋਣ ਕਰਕੇ। ਚਲੋ, ਬਸ ਜਾਣ ਨੂੰ ਤਾਂ ਕੋਈ ਟਾਈਮ ਨਹੀਂ ਲੱਗਣਾ, ਮਿੰਟ 5 ਹੀ ਲੱਗਣੇ ਆ। ਜਿਹੜਾ ਟਾਈਮ ਮਾੜਾ ਮੋਟਾ ਲੱਗਣਾ ਸਾਨੂੰ ਰਸਤੇ 'ਚ ਹੀ ਲੱਗਣਾ, ਇੱਕ ਦੋ ਸਮਾਨ ਲੈਣੇ ਆ। ਜਾਣੇ ਨੂੰ ਤਾਂ 4 ਕਿਲੋਮੀਟਰ ਆ ਜੀ, 5-7 ਮਿੰਟ 'ਚ ਪਹੁੰਚ ਜਾਣਾ ਬਸ।
ਫਰੂਟ ਲੈਣ ਵਾਸਤੇ ਪਹੁੰਚ ਗਏ ਆ।
80 ਰੁਪਏ ਦਰਜਨ।
80 ਰੁਪਏ ਦਰਜਨ।
ये 150, 160 है, 120।
ਅੱਛਾ।
कितने करने?
ਕਰਦੇ ਕਿਲੋ ਕਰਦੇ, ਪਰ ਪਾਈ ਸਾਫ ਸਾਫ ਜੇ।
सारे साफ है, कोई सही नहीं।
ਹਾਂ, ਕਿਲੋ? ਹੈ?
ਕਿਲੋ?
ਹਾਂ ਹਾਂ, ਕਿਲੋ ਕਰ।
सारे साफ है, कोई सही नहीं। सारा साफ ही है।
ਕੇਲੇ ਕਿੰਨੇ ਨੂੰ ਆ?
ਕਿੰਨੇ ਪਏ ਆ?
15।
ਕਿੰਨੇ ਨੂੰ ਕੇਲੇ?
ਕੇਲੇ 80 ਰੁਪਏ ਦਰਜਨ।
ਪੈਟਰੋਲ ਪੰਪ ਤੇ ਗੱਡੀ 'ਚ ਡੀਜ਼ਲ ਪਾਉਣਾ, ਡੀਜ਼ਲ ਘੱਟ ਆ। ਪਹੁੰਚ ਚੁੱਕੇ ਆ। ਕਿਹੜੀ ਲੈਣੀ?
ਆਹ ਕਰ ਦਿਓ ਭਾਜੀ, ਬਸ 2 ਕਿਲੋ। ਕਿਹੜੀ? ਆਹ ਜੀ। ਅਲੱਗ ਅਲੱਗ ਪਾ ਦਿਓ।
ਪਾਪਾ, ਦਾਦਾ, ਪਾਪਾ, ਅੱਧਾ ਕਿਲੋ ਕਰ ਲਓ।
ਅੱਖੀ ਬਾਈ ਕਿੱਧਰ ਗਿਆ ਜੀ ਅੱਜ?
ਉਹ ਰੋਪੜ ਗਏ ਨੇ।
ਅੱਛਾ ਅੱਛਾ ਜੀ। ਲਓ ਜੀ, ਆ ਗਿਆ ਸਹੁਰਿਆਂ ਦਾ ਪਿੰਡ। ਉਹ ਸਾਹਮਣੇ ਦਿਖ ਰਿਹਾ ਜੈਸਮੀਨ ਉਹਨਾਂ ਦਾ ਘਰ। ਉਹ ਦੇਖੀ ਭਰਾਵਾ, ਤਾਰ ਚੱਕ ਲਾ ਉੱਪਰ ਨੂੰ। ਸਾਹਮਣੇ ਖੜੇ ਲੱਗਦੇ ਮੈਨੂੰ। ਲੇਟ ਅਸੀਂ ਵੈਸੇ 1 ਘੰਟਾ ਲੇਟ ਹੋ ਗਏ, ਅੱਜ ਤਾਂ ਜ਼ਿਆਦਾ ਹੀ ਲੇਟ ਹੋ ਗਏ। ਲੈ।
ਫੂਲ ਵਾਲੇ ਛੇਤੀ ਆ ਜਾਂਦੇ, ਫਿਰ ਗੱਲ ਕਾਹਦੀ ਆ।
ਸਕੂਲ ਵਾਲੇ ਲੇਟ ਹੀ ਹੋ ਜਾਂਦੇ ਹਰੇਕ ਵਾਰ, ਕਿਆ ਕਰੀਏ। ਤੇਰੇ ਲੈ ਜਾਈਏ ਗੱਡੀ, ਇੱਥੇ ਲਾ ਦਈਏ ਜੀ।
ਲੈ ਜਾ ਲੈ ਜਾ। ਇਹੋ ਜੀ ਗੱਲ ਥੋੜੀ, ਗੱਡੀ ਅੰਦਰ ਜਾਊਗੀ।
ਪਾਲਕੀ ਸਾਹਿਬ ਵੀ ਖੜਾਈ ਵੀ ਆ।
ਜਵਾਈਆਂ ਵੀ।
ਲਓ ਜੀ, ਪਹੁੰਚ ਗਏ ਸਹੁਰਾ ਪਰਿਵਾਰ ਕੋਲ।
ਆਓ ਜੀ ਜੀ ਆ।
ਸਤਿ ਸ਼੍ਰੀ ਅਕਾਲ।
ਇੱਕ ਤਾਂ ਮੈਂ ਆਏ ਕਨਫਿਊਜ਼ ਹੋ ਜਾਂਦਾ, ਮਾਸੀ ਜੀ ਕਹੀਏ, ਚਾਚਾ ਜੀ ਕਹੀਏ, ਚਾਚੀ ਜੀ ਕਹੀਏ।
ਕੁਝ ਜੋ ਨਿਆਣੇ ਕਹਿੰਦੇ ਉਹੀ ਤਾਂ ਕਹੀ ਜਾਣਾ।
ਹੈਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਹੀਂ ਬਾਈ, ਸਾਡੇ ਨਾਲ ਤਾਂ
ਮੇਰਾ ਵੀਰ ਆ ਗਿਆ।
ਉਹ ਕਿਆ ਕਰੀਏ ਜੀ,
ਮੈਨੂੰ ਤਾਂ ਨਾ ਕਈ ਵਾਰ ਐ ਹੁੰਦਾ ਵੀ ਫੂਲ ਜ਼ਿਆਦਾ ਹੀ ਦੂਰ ਆ।
ਕੀ ਕਰੇ, ਦੂਰ ਹੀ ਪੈ ਗਿਆ ਥੋੜਾ ਜਿਹਾ।
ਉਹ ਨੇੜੇ ਵਾਲੇ ਅਸਲ ਚ ਦੂਰ ਵਾਲੇ ਟਾਈਮ ਨਾਲ ਆ ਜਾਂਦੇ
ਹੁਣ ਤਾਂ ਜੀ ਆਪਾਂ ਨੂੰ
ਹਾਂ,
ਜੀ।
ਜਹਾਜ਼ ਲਾਣਾ ਪੈਣਾ, ਜਹਾਜ਼।
ਚਲੋ ਇੱਧਰ ਨੂੰ ਜਾਣਾ ਕਿ ਇੱਧਰ ਨੂੰ ਜਾਣਾ?
ਜਹਾਜ਼ ਪਰ ਆਉਣੀ।
ਇੱਧਰ ਨੂੰ ਚੱਲਦੇ ਆ।
ਇੱਧਰ ਨੂੰ ਚੱਲਦੇ ਆ, ਜਾਓ।
ਚਲੋ ਜੀ, ਚਲੋ। ਉਹ ਸੀਸਾ
ਦੇ ਦੀ ਫੜੀ।
ਫੜ ਲਿਆ ਮੈਂ।
ਸਤਿ ਸ਼੍ਰੀ ਅਕਾਲ।
ਅੱਛਾ, ਮੈਂ ਮੌਕਾ ਸੰਭਾਲ ਗਿਆ ਮੁੰਡਾ, ਮੌਕਾ।
ਜ਼ਰੂਰੀ ਆ।
ਇੱਕ ਗੱਲ
ਠੀਕ ਹੈ, ਤੂੰ ਠੀਕ ਹੈ?
ਲੈ ਫੜੋ ਸਮਾਨ ਫੜੋ, ਕਿਆ ਹੈ
ਉੱਪਰ ਹੀ ਚੱਲ
ਆ? ਫੜ ਲਾ ਜੈਸਮੀਨ, ਤੂੰ ਫੜ ਲਾ ਉਹ ਡੱਬੇ।
ਜਾਤੀ ਤਾਂ
ਮੈਂ ਕਿਹਾ ਜੀ।
ਆ ਵੀ ਕਰ ਲਿਓ। ਸਤਿ ਸ੍ਰੀ ਅਕਾਲ।
ਹੋਰ ਘਰੇ ਸਾਰੇ ਠੀਕ ਤੇ ਪੁੱਤ?
ਹਾਂਜੀ ਹਾਂਜੀ, ਸਭ ਠੀਕ ਠਾਕ ਹੈ ਜੀ।
ਵਧੀਆ ਹੀ ਚਾਹੀਦਾ।
ਹਾਂ, ਤਾਂ ਕੋਟੀ ਪਾਈ ਵੀ ਹੈ।
ਅੱਜ ਤੈਂ ਵੀ ਪਾਈ ਹੋਈ ਹੈ? ਵੀ ਪਾਈ ਹੋਈ ਆ।
ਹਾਂ।
ਸਤਿ ਸ਼੍ਰੀ ਅਕਾਲ ਆਂਟੀ,
ਮੰਮੀ ਸਾਹਿਬਾਨ ਉੱਠ ਜਵੇ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਆਂਟੀ, ਹੋਰ ਠੀਕ?
ਆ ਜਿਓ, ਗੇੜਾ ਮਾਰ ਜਿਓ।
ਆ ਜਾਓ ਜੀ, ਆ ਜਾਓ।
ਗੱਲੇ ਚੁੱਪ ਕਰਾਤੀ।
ਸਤਿ ਸ਼੍ਰੀ ਅਕਾਲ ਜੀ।
ਮੂੰਹ ਵਿੱਚ ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ? ਹਾਂਜੀ ਹਾਂਜੀ, ਠੀਕ।
ਬਸ ਹੋਰ।
ਹੁਣ ਜੀ ਸਾਡੀ ਦਾਦੀ ਦੇ ਘਰ ਜਾਣਾ, ਉਹਨਾਂ ਨੇ ਚਾਹ ਤੇ ਸਾਨੂੰ ਬੁਲਾਇਆ ਵਾ, ਪਾਪਾ ਨਾਲ ਦੀ ਤਾਈ, ਠੀਕ ਆ। ਜਗਤ ਮਾਤਾ ਦੇ ਘਰ ਜਾਣਾ। ਸਵੇਰ ਦੇ ਵੇਟ ਕਰ ਰਹੇ ਆ। ਚਲੋ ਇਹਨਾਂ ਨੂੰ ਵੀ ਥੋੜੇ ਜਿਹੇ ਬਿਜ਼ੀ ਸੀਗੇ, ਕੰਮ ਵੀ ਬਹੁਤ ਜ਼ਿਆਦਾ ਜ਼ਰੂਰੀ ਸੀਗਾ, ਜਿਨ੍ਹਾਂ ਕਰਕੇ ਥੋੜੇ ਜਿਹਾ ਲੇਟ ਹੋ ਗਏ। ਆਪਾਂ ਅੰਡਰਸਟੈਂਡ ਕਰਦੇ ਆ, ਅੱਗੇ ਵੀ ਜਾ ਕੇ ਉਹਨਾਂ ਨੂੰ ਅੰਡਰਸਟੈਂਡ ਕਰਵਾਉਂਦੇ ਆ ਵੀ ਜ਼ਰੂਰੀ ਸੀਗੇ।
ਨਹੀਂ, ਉਹ ਸਮਝਦਾਰ ਆ।
ਹਾਂ, ਸਮਝਦਾਰ ਆ। ਤੇ ਇੱਧਰ ਸਾਡੇ ਦੇਖ ਲਓ ਸਿਲੰਡਰ ਆਏ ਹੋਏ ਆ ਜੀ, ਦੋ ਚੈੱਕਰ ਵੀ ਆਏ ਹੋਏ ਆ ਚੈੱਕ ਕਰਨ। ਜਾਣਾ ਆਪ ਕਿ ਨਹੀਂ? ਇੱਧਰ ਇੱਕ ਮੇਰਾ ਭਾਈ ਵੀ ਆਇਆ ਵਾ। ਮਹਿਕ, ਸਤਿ ਸ਼੍ਰੀ ਅਕਾਲ।
ਕਿਆ ਸੋਚਿਆ, ਪਤਾ ਨਹੀਂ ਕਿੱਧਰ ਉਲਝਿਆ ਪਿਆ ਜੀ।
ਹੁਣ ਆ ਜਾ ਚੱਲੀਏ, ਤੂੰ ਕੀ ਸੋਚੀ ਜਾਂਦਾ?
ਕਰਨ ਵੀ ਰਾਜਾ।
ਆ ਜਾ ਕਰਨ।
ਗੁੱਸੇ ਦਾ ਬਣਾ ਯਾਰ, ਬਣਾ ਲੈਣਾ।
ਕੋਈ ਗੱਲ ਨਹੀਂ, ਆਪੇ ਮੰਨ ਲੈਣਾ ਉਹ ਕਿ ਤੇਰੀ ਸਾਲੀ ਹੈ। ਚੱਲ ਤੂੰ ਚੱਲੀਏ।
ਕਰਨ। ਕੋਈ ਨਹੀਂ, ਜਾਓ ਤੁਸੀਂ।
ਬਿੰਦਰ ਵੀਰੇ ਨੂੰ ਗੱਲ ਕਰ।
ਮੈਨੂੰ ਮੁੰਡਾ ਦੇਖ ਕੇ ਪਤਾ ਲੱਗਿਆ ਵੀ ਆਉਂਦੇ।
ਮੈਂ ਤੁਹਾਨੂੰ ਕਰਿਆ ਤਾਂ ਸੀ ਫੋਨ।
ਤੇ ਬੜੀ ਮੈਂ ਸਤਿ ਸ੍ਰੀ ਅਕਾਲ।
ਮੰਮੀ ਸਤਿ ਸ਼੍ਰੀ ਅਕਾਲ। ਡੈਡੀ ਸਤਿ ਸ਼੍ਰੀ ਅਕਾਲ।
ਮੈਂ ਵੀ ਆ ਗਈ ਭਾਈ।
ਚੱਲ ਆ ਜਾ ਭਾਈ, ਸਤਿ ਸ੍ਰੀ ਅਕਾਲ।
ਬੜੀ ਮੈਂ ਸਤਿ ਸ੍ਰੀ ਅਕਾਲ।
ਆ ਜਾ ਭਾਈ, ਆ ਜਾ ਆ ਜਾ। ਮੈਂ ਇਹ ਕਾਹਦੇ ਲਈ ਆਈ ਤੂੰ?
ਡੈਡੀ ਸਤਿ ਸ਼੍ਰੀ ਅਕਾਲ।
ਇੱਧਰ ਜਾ ਕੇ ਆਈ।
ਜਾਸਮੀਨ ਹੋਣੀ ਲੈ ਕੇ ਆਏ
ਉਹ
ਉਹ
ਯਾਰ ਪ੍ਰਾਹੁਣਾ।
ਨਹੀਂ, ਉਹ ਨਹੀਂ ਮੰਮੀ, ਲੈ ਲਓ।
ਪੁੱਤ, ਤੂੰ ਦਿਨ ਥੋੜੇ ਦਿਨ ਕਹਿੰਦੇ ਤਾਂ ਕੋਈ ਕੁੜੀ ਦਾ ਨਾਮ ਲਾ।
ਨਹੀਂ ਨਹੀਂ, ਤੁਸੀਂ ਰੱਖੋ, ਲੈ ਕੇ ਆਏ ਆ।
ਨਾ।
ਪੁੱਤ, ਤੇਰਾ ਨਹੀਂ ਹਾਲੇ ਹੱਕ ਬਣਦਾ।
ਖਾਲੀ ਤੇ ਮੰਮੀ। ਇਹ
ਇੱਧਰ ਇਹਨੂੰ ਤਾਂ ਮੀਨੂ।
ਐਡੀ ਐਡੀ ਬੜੀ ਨਹੀਂ ਹਾਲੇ ਤੂੰ ਹੋ ਗਈ, ਡੱਬੇ ਲਿਆਉਣੀ
ਕੋਈ ਨਾ।
ਕੋਈ ਨਹੀਂ ਮੰਮੀ, ਕੋਈ ਨਹੀਂ, ਕੋਈ ਨਹੀਂ,
ਜੋਗੀ ਸਾਨੂੰ ਇੱਥੇ ਨਿਆਣੀ ਹੈ ਸਾਰੀ ਛੋਟੀ।
ਚੱਲ
ਕੋਈ ਨਹੀਂ, ਕੋਈ ਨਹੀਂ।
ਹਾਂ, ਨਹੀਂ ਨਹੀਂ
ਪਹਿਲੀ ਵਾਰ ਲੈ ਕੇ ਆਉਣਾ ਤਾਂ ਦੀ ਸੀਗਾ ਖਾਲੀ ਤੇ।
ਚਲੋ ਅੱਜ ਪੁੱਤ ਅੰਦਰ ਨੂੰ
ਹੈਲੋ ਮੰਮੀ।
ਅੱਜ।
ਚਲੋ ਚਲੋ, ਆ ਜਾਓ, ਆ ਜਾਓ। ਲੈ ਦੇ ਦੇ, ਅੱਜ ਆ ਗਈ ਬਈ, ਆ ਗਈ। ਲੈ ਰੋਕ ਲੈ
ਹੈਲੋ ਮੰਮੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀ ਆ ਗਈ, ਆਈ ਹੋਈ। ਅੰਦਰ ਅੰਦਰ ਵੜ, ਅੰਦਰ ਵੜ, ਲੱਤ ਰੱਖ
ਕਿੱਥੇ ਬੈਠਣਾ ਮੈਂ?
ਬੈਠ ਜਾਓ ਜਸਮੀਨ ਅੰਦਰ।
ਲੈ ਆ ਜਾਓ।
ਬਸ
ਉਹ ਧੁੱਪੇ,
ਮੈਂ ਕਿੱਧਰ ਆ ਜਾ?
ਨਮਸਤੇ।
ਉਹ ਧੁੱਪੇ ਕੌਣ ਹੈ?
ਕੌਣ ਹੈ? ਇਹਨੂੰ ਨਹੀਂ।
ਹੋਰ ਪੁੱਤ, ਥੱਕੇ ਤਾਂ ਨਹੀਂ ਕੱਲ?
ਹਾਂਜੀ, ਨਹੀਂ ਨਹੀਂ ਜੀ, ਨਾ ਨਾ ਜੀ।
ਥੱਕੇ ਤਾਂ ਨਹੀਂ ਕੱਲ? ਹਾਂ,
ਨਹੀਂ ਦਵਾਈ ਇਹ
ਬਜੇ ਪੁੱਤ। ਤੇ ਮੰਮੀ ਠੀਕ ਹੈ?
ਬਹਿ ਸਾਈਡ ਮਮਾ
ਹਾਂਜੀ ਹਾਂ,
ਓਏ ਠੰਡ ਬਹੁਤ ਹੋ ਗਈ ਇੱਕ ਰਾਤ।
ਗੈਸ ਕਰ ਦੂੰ।
ਠੰਡ ਹੋ ਗਈ। ਹਾਂਜੀ ਹਾਂ, ਹੁਣ ਤਾਂ ਕਾਫੀ ਹੋ ਗਈ ਠੰਡ ਜੀ।
ਬਹਿ ਪਿੱਛੇ ਲੱਗ ਕੇ ਬਹਿ ਜਾ।
ਹਾਂ, ਤੁਰ ਮੈਂ ਕਹਿੰਦਾ ਡੰਗਰਾਂ ਨੂੰ ਵੀ ਮੈਨੂੰ ਕੱਲ ਲੱਗਿਆ ਮੈਂ ਕਟਰੂ ਕੁਟਰੂ ਜਗ੍ਹਾ ਤੇ ਬੰਨਦੇ ਆ।
ਐਂ ਬਹਿ ਜਾ ਦੇ ਬਾਹਰ ਹੋ ਜਾ।
ਉਹ ਕਟੂਆਂ ਨੂੰ ਜੀ ਹੁਣ ਇੱਧਰ ਡੰਗਰਾਂ ਦੇ ਬੈਕ ਸਾਈਡ ਵਾਲੀ ਕੰਧ ਵਾਲੀ ਸਾਈਡ ਕਰ ਦਈਦਾ ਜੀ, ਉੱਥੇ ਕੁੰਡੇ ਲਵਾਏ ਵੀ ਜੀ ਗੋਲ।
ਹਾਂ, ਉੱਥੇ ਠੰਡੇ ਨੂੰ। ਹਾਂ ਹਾਂ, ਠੰਡ ਹੋ ਗਈ ਉਹਨਾਂ ਨੂੰ ਤਾਂ, ਠੰਡ ਹੋ ਗਈ।
ਹਾਂਜੀ ਹਾਂ, ਉਹਦੇ ਉੱਥੇ ਫਿਰ ਹਾਂਜੀ ਉੱਥੇ ਹਵਾ ਨਹੀਂ ਲੱਗਦੀ।
ਗਾਇਆਂ ਤਾਂ ਝੱਲ ਲੈਂਦੇ ਆ, ਡੰਗਰ ਵਿਚਾਰ।
ਨਹੀਂ
ਹਾਂਜੀ ਹਾਂ, ਮੱਝਾਂ ਦਾ ਥੋੜ੍ਹਾ ਜਿਹਾ ਔਖਾ ਜੀ, ਗਾਇਆਂ ਨੂੰ ਤਾਂ ਚਾਹੇ ਪੱਲੀਆਂ ਨਾ ਵੀ ਲਾਵੇ ਤਾਂ ਵੀ ਕੋਈ ਚੱਕਰ ਨਹੀਂ।
ਨਹੀਂ ਨਹੀਂ ਨਹੀਂ।
ਹਾਂ, ਸੁੱਕਾ ਕੋਰਾ ਪੈਂਦਾ।
ਹਾਂਜੀ ਹਾਂਜੀ ਹਾਂ।
ਹੱਪ
ਉਹ ਨਹੀਂ ਨਹੀਂ, ਖੇਲਣੇ ਵਾਲਾ ਨਹੀਂ ਹੈਗਾ।
ਕੀ ਦੇ ਦੇ।
ਕਿਆ ਨਾ, ਸ਼ੇਰ ਨਹੀਂ ਹੈਗਾ, ਸ਼ੇਰ ਨਹੀਂ ਹੈਗਾ। ਉਹ ਨਹੀਂ।
ਮੈਂ ਤਾਂ ਪੀਣਾ ਨਹੀਂ।
ਮੈਂ ਕਲਾ ਪੁੱਤ,
ਆ ਪੀ ਲਿਆ।
ਪੀ ਲਾ ਹੋਰ।
ਮੈਂ ਤੇ ਪੀ ਲੈ, ਆ ਲੈ।
ਮੈਂ ਕੱਲ ਚ ਪੀ ਲੈ।
ਬਸ ਲੈ ਲਾ।
ਡੈਡੀ ਜੀ
ਨਹੀਂ ਬਸ।
ਮਾਸੀ, ਮੈਨੂੰ ਨਾਰਮਲ ਪਾਣੀ ਦੇ ਟੂਟੀ ਦਾ, ਮਿਲਟਰ ਵਾਲਾ
ਲੈ
ਔਰ
ਨਹੀਂ ਪੀਣਾ।
ਲਿਆ ਨਹੀਂ।
ਮਾੜ ਮਾੜ ਲੈ ਜਿਓ ਤਾਂ
ਟਿਸ਼ੂ।
ਉਹਨਾਂ ਕਰੇ ਮੈਂ ਤਾਂ ਆਰਡਰ ਤੋਂ ਲੈਣ ਗਿਆ, ਮੈਂ ਬੁੱਢੇ ਨੂੰ ਤਾਂ ਲਿਆਇਆ ਤਾਂ ਮੈਂ ਫਿਰ ਜਦੇ ਲੈ ਕੇ ਜਾਉਂਗੇ।
ਅੱਛਾ ਅੱਛਾ ਅੱਛਾ, ਅੱਛਾ, ਠੀਕ ਹੈ, ਠੀਕ ਆ, ਠੀਕ ਹਾਂ ਹਾਂ,
ਜਦ ਫਿਰ ਸੰਦੀਪ ਦਾ ਫੋਨ ਆਇਆ, ਜਦੇ ਗਿਆ।
ਠੀਕ ਹੈ।
ਸ਼ੁਭਰੀਤਾ, ਮੈਂ ਮਾਰੂੰਗੀ ਬਹੁਤ।
ਇਹ ਬਹੁਤ ਠੰਡਾ ਪਿਆ ਪਾਣੀ ਆ ਤਾਂ।
ਨਹੀਂ, ਖੇਲੀ ਜਾਂਦੇ,
ਨਹੀਂ, ਠੀਕ ਹੈ।
ਖੇਲੀ ਜਾਂਦੇ ਕੁਛ ਨਹੀਂ।
ਨਹੀਂ ਮੰਮੀ, ਆ ਫਿਰ ਕੱਢ ਕੱਢ ਕੇ ਨਾ ਸਿੱਟਦੀ ਹੈ, ਖਰਾਬ ਕਰਦੀ ਹੈ।
ਆਹ ਦੇਖ ਲੈ ਫਿਰ।
ਕਿਹਦੀ ਬੇਬੇ ਆ?
ਜੈਸਮੀਨ ਦੀ।
ਮੇਰੀ ਬੇਬੇ ਆ। ਓਏ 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 ਓਏ, ਮੇਰਾ ਵੀਰ।
ਮੈਂ ਕਿਹੜਾ ਜ਼ਿਆਦਾ ਕਰਦੀ, ਮੈਂ ਕਿਹੜਾ ਜ਼ਿਆਦਾ ਕਰਦੀ, ਮੈਂ ਕਿ ਜਾ ਕੇ ਦੁਕਾਨ ਲੈ ਜਾਂਦਾ।
ਮਹਿਕ ਨਾਲ ਜ਼ਿਆਦਾ ਹੈ, ਮਹਿਕ ਨਾਲ ਜ਼ਿਆਦਾ। ਮੇਰਾ ਵੀਰ ਆ।
ਤੇ ਮੈਂ
ਮਹਿਕ ਚੱਕੀ ਫਿਰੀ ਜਾਂਦਾ ਨਾ, ਤਾਂ ਕਰਕੇ।
ਬਹਿਰ ਟਿਕੇ
ਤੂੰ ਕਿੱਥੇ ਆ ਗਈ? ਤੂੰ ਕਿੱਥੇ ਆ ਗਈ?
ਕਿਹਦਾ ਘਰ ਹੈ ਇਹ? ਇਹ ਕਿਹਦਾ ਘਰ ਹੈ, ਦੱਸੀ।
ਕਬੱਡੀ ਮਾਰ। ਪਤਾ ਨਹੀਂ।
ਪਤਾ ਬਥੇਰਾ।
ਇਹ ਸੋਚਦੀ ਹੈ।
ਆ ਗਿਆ ਰਾਜਾ। ਰਾਜੇ ਆਈ, ਆ ਗਿਆ, ਆ ਗਿਆ ਰਾਜੇ।
ਆਇਆ ਨਹੀਂ।
ਲਿਆਈ, ਲਿਆਈ ਦਾਤੀ, ਦਾਤੀ ਲਿਆਊਗਾ ਉਹ।
ਸਤਿ
ਹੋਰ ਠੀਕ ਹੈ?
ਠੀਕ ਹੈ, ਠੀਕ ਹੈ।
ਸ਼੍ਰੀ ਅਕਾਲ ਜੀ।
ਮੈਂ ਬੈਠੂ ਭਾਈ,
ਆਹ ਕੱਪੜਾ ਰੱਖੋ। ਮੈਂ ਕਿਹਾ ਉਹ ਵੀ ਫੜਾ ਦੇ ਪੁੱਤ ਗਲਾਸ।
ਹੁਣ ਬੈਠੂਗੀ।
ਤੇਰਾ
ਹੈ।
ਤੇਰਾ ਦੁੱਧ ਹੋ ਗਿਆ
ਮੈਂ ਤੇਰਾ ਜੀਜੂ ਆ ਗਿਆ, ਤੇਰਾ ਜੀਜੂ ਆ
ਤੇਰਾ।
ਮੇਰਾ ਜੀਜੂ ਆ ਗਿਆ ਕਹਿੰਦੇ।
ਗਿਆ। ਅੱਛਾ, ਆ ਕੌਣ
ਪਤਾ ਹੀ ਨਹੀਂਗਾ,
ਆ ਦੱਸ ਕੌਣ ਆ? ਆ ਕੌਣ ਹੈ?
ਆ? ਦੱਸ ਕੌਣ ਆ?
ਪਤਾ ਹੀ ਨਹੀਂ ਕੌਣ ਹੈ।
ਬਸ।
ਮਾਸੜ ਨਹੀਂ, ਰਾਜਾ ਪਾਪਾ।
ਉਹ ਮੈਂ ਕੋ ਬੋਲਦਾ ਪਿੱਛੇ।
ਤਾਊ, ਤਾਊ, ਤਾਊ।
ਤਾਊ ਪਾਪਾ।
ਮਾਛਲ ਚੱਲ ਤੂੰ ਮਾਛਲੇ ਕਹਿ ਦੇ, ਨਾਮ ਹੀ ਨਾ ਲੈ, ਮੈਂ ਮਾਛਲ ਕਹਿ ਕੇ ਇੱਜ਼ਤ ਕਰ ਲਾ। ਲਿਆਓ ਜੀ ਦਾਤੀ, ਲਿਆਓ ਫਿਰ।
ਰਾਜੇ ਲਿਆ ਤਾਂ ਦਾਤੀ ਬਹਿੰਦੀ ਹੋਣੀ ਹੈ ਨਾ, ਕੌੜੀ ਹੈ ਦਾਤੀ ਬਹਿੰਦੀ।
ਲਿਆਵਾਂ? ਮੈਂ ਕਹਿੰਦਾ ਕੁਹਾੜੀ ਲਿਆਉਣ ਦੇ ਮੈਨੂੰ ਹੁਣ। ਲਿਆਵਾਂ?
ਉਹ ਡਰ ਗਈ।
ਕਿੰਨਾ ਕਿੰਨਾ ਕਹਦੇ ਕਿ ਨਹੀਂ ਪੂਰੀ ਕਰਦੇ ਪੂਰੀ।
ਕਹਿੰਦੇ ਆ।
ਤੂੰ ਮੈਨੂੰ ਲੈ ਆਉਣ ਦੇ।
ਰਾਜੇ ਲਿਆ ਦਾਤੀ ਲਿਆ, ਇੱਕ ਬਹਿੰਦੀ ਨਹੀਂ।
ਕੋਲੇ ਰੱਖਦਾ ਫਿਰ ਤਾਂ ਹੀ ਨਾ ਲੋਟ ਆਉਂਦਾ।
ਇਹ ਗਿਆ ਲੈਣ,
ਦਾਤੀ ਖੜ ਜਾ, ਖੜ ਜਾ।
ਆ ਗਈ ਦਾਤੀ।
ਦਾਤੀ ਲੈਣ ਗਿਆ ਹੁਣ। ਹੁਣ ਦੱਸ ਮੈਂ ਕਿਆ ਕਰਾਂ?
ਤੇ ਕੋਈ ਕੋਈ ਨਹੀਂ, ਡਰਦੇ ਨਹੀਂ ਅਸੀਂ ਤਾਂ, ਅਸੀਂ ਨਹੀਂ ਡਰਦੇ।
ਸਹੀ ਆ ਆ ਉਧਰ ਆ ਲੁਕ ਜਾ, ਲੁਕ ਜਾ, ਲੁਕ ਜਾ ਉੱਥੇ।
ਉੱਥੇ ਲੁਕ ਜਾਓ ਕਹਿੰਦੇ।
ਤੈਨੂੰ ਜਾਵਾ ਜਾ ਚਾ।
ਚਾਰ ਬੋਲੀ ਨਾ, ਸਾਹ ਨਾ ਕੱਢੀ।
ਲੁਕ ਜਾ, ਬਹਿ ਜਾ।
ਆ ਜਾ ਆ ਜਾ, ਆ ਰੱਖ ਲਿਆ ਹੁਣ ਹਥਿਆਰ ਕੋਲ।
ਲੈ ਬਈ, ਹੇ ਵਾਹਿਗੁਰੂ, ਸਾਸਤਰ ਵੀ ਬੜਾ ਆ ਗਿਆ।
ਇਹ ਕੀ ਚੀਜ਼ ਹੈ ਬਾਬਾ ਜੀ?
ਗਰਦਨ ਵੱਢਣ ਵਾਲਾ ਇਹ।
ਉਹ ਇਹ
ਲੈ,
ਲੈ ਹੱਸਦੀ ਹੈ
ਪਪੂਲਰ ਛਾਂਗਣੇ ਵਾਲਾ
ਪਪੂਲਰ ਛਾਂਗਣੇ ਵਾਲਾ ਜੀ।
ਇਹ, ਗਰਦਨ ਵੱਢਣ ਵਾਲਾ ਇਹ।
ਇੱਥੇ ਰੱਸੀ ਪਾ ਕੇ ਲੰਦਾ ਕਰ।
ਕਹ ਜੱਟ ਨਾਲ ਪੰਗਾ ਪੁੱਛ ਕੇ, ਜੱਟ ਨਾਲ ਪੰਗਾ ਕਹ ਪਾਪਾ ਨੂੰ ਬੁਲਾਵਾਂ ਪੁੱਛੀ ਕਹੇ।
ਹਾਂ ਹਾਂ,
ਮੈਂ ਡਰ ਗਈ ਹੈ।
ਉਹਨੂੰ ਡਰ ਗਈ, ਉਹ ਤਾਂ ਖੂੰਜੇ 'ਚ ਲੱਗੀ ਆ।
ਆ ਨਿਕਲ ਆ, ਆ ਜਾ।
ਉਹਦੇ ਜੀਜੂ ਕੋਲ ਹੁਣ ਨਹੀਂ ਕੁਝ ਵੀ ਕਹਿੰਦੇ। ਆ ਜਾ। ਲੈ ਗਈ, ਦੇਖ ਕੇ ਤੁਹਾਡੇ ਤੇ ਕਿੰਨਾ ਵਿਸ਼ਵਾਸ ਹੈ ਇਹਨੂੰ।
ਆਹ ਤਾਂ ਛੋਟੀ ਕਲਮ ਕੁਲਮ ਕੱਟਣ ਵਾਸਤੇ ਆਹ ਚੀਜ਼ ਨੇ ਕੱਟਣੀ ਉਹਦੇ।
ਜਾ ਫੇਰ ਚੱਕ ਲੈ ਰਾਜੇ ਨੇ।
ਆਹ ਬਲੇਟ ਹੈ ਇਹ ਛੋਟੀ ਗਾਂ ਥੱਲੇ ਤੇ ਰੱਸੀ ਕਹਿੰਦਾ ਖਿੱਚੀ ਜਾਣੀ, ਇਹਨਾਂ ਵੱਟੀ ਜਾਣੀ।
ਅੱਛਾ ਅੱਛਾ ਜੀ, ਹਾਂ। ਅੱਛਾ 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 ਜੀ।
ਆਹ ਖਿੱਚ ਕੇ ਹਰੀ ਮੰਗਣੇ।
ਇਹ ਆਰੀ ਵਾਲਾ ਜੀ, ਠੀਕ ਠੀਕ ਠੀਕ। ਅੱਛਾ, ਇਹਨੂੰ ਇੱਥੇ ਰੱਸੀ ਪੈ ਜਾਂਦੀ ਹੋਣੀ।
ਇੱਥੇ ਰੱਸੀ ਪਾਈ ਵੀ ਇੱਕ, ਇੱਥੇ ਰੱਸੀ ਪੈ ਗਈ ਨਾ, ਇੱਕ ਹੋਰ ਇੱਥੇ ਘਾਸ ਹੁੰਦਾ ਜਗਾੜ ਜਾ ਆਈ ਵੀ ਤੇ ਰੱਸੀ ਕਹਿ ਲੈ।
ਹਾਂ। ਅੱਛਾ ਜੀ। ਹੂੰ ਹੂੰ। ਇਹ ਉਰੀ ਤੇ ਲਿਆ ਵਾ ਜੀ ਇਹ?
ਨਹੀਂ, ਇਹ ਹੈ ਤਾਂ ਇੱਧਰ ਦਾ ਹੀ ਹੈ।
ਬਾਹਰ ਤੇ ਆਇਆ।
ਇਹ ਬਾਹਰ ਤੇ ਭੇਜਿਆ ਬਾਈ ਇੰਗਲੈਂਡ ਵਾਲਿਆਂ ਨਾਲ, ਦੇਖਦੇ ਰਹਿੰਦੇ ਹੁਣ, ਉਹਨਾਂ ਨੇ ਆਰਡਰ ਕਰਕੇ ਭੇਜਿਆ ਵਾ ਸਾਨੂੰ।
ਹਾਂਜੀ ਹਾਂਜੀ ਹਾਂਜੀ। ਅੱਛਾ ਅੱਛਾ ਅੱਛਾ।
ਬਹੁਤ ਵਧੀਆ ਪਾਪੂਲਰ ਵਾਲੀ ਨਾਲ ਦੇਖ ਛੇਲੀ ਚੀਜ਼ ਆ।
ਹਾਂਜੀ। ਹਾਂ ਹਾਂ।
ਇੱਕ ਹੋਰ ਹੈ ਛੋਟੀ ਜਿਹੀ, ਉਹ ਇਹ ਜਿਹੀ ਚੀਜ਼ਾਂ ਦੇ ਬਥੇਰੇ ਭੇਜੀ ਜਾਂਦੇ ਬਾਹਰ ਤੇ।
ਆ ਗਈ ਮੈਂ।
ਆ ਜਾ ਆ ਜਾ ਉਹਨਾਂ ਨੂੰ, ਆ ਦੇਖ ਆ ਰੱਖਿਆ ਹੋਇਆ ਹਥਿਆਰ ਹੁਣ।
ਕੁਛ ਨਹੀਂ ਕਹਿੰਦੇ ਹੈਗੇ, ਕੁਛ ਨਹੀਂ ਕਹਿੰਦੇ।
ਬਹਿ ਜਾ ਉਰੇ ਬਸ।
ਤੇ ਤੂੰ ਇਲਤ ਨਾ ਕਰ, ਕੁਛ ਨਹੀਂ ਕਹਿੰਦੇ। ਮਹਿਕ ਕਿਹਦਾ ਹੈ? ਮਹਿਕ ਕਿਹਦਾ ਹੈ?
ਜੇ ਬੋਲ ਵੀ ਭੱਜਦੇ ਚੱਕ ਲੈਣਾ ਮੈਂ ਸਾਰਿਆਂ ਨੂੰ ਦੱਸਤਾ।
ਹਾਂ, ਭਾਈ ਕਿਹਦਾ ਹੈ?
ਉਰੇ ਬਹਿ ਜਾ ਬਸ, ਬਹਿ ਜਾ ਬਸ।
ਦੇਖੀਏ
ਹੂੰ ਨਹੀਂ, ਉਰੇ ਬਹਿ ਜਾ।
ਉੱਥੇ ਵੇਖੂਗੀ, ਉੱਤੇ ਜਾਊਗੀ।
ਪਿੱਛੇ ਨੂੰ ਹਟਾ ਨਾ ਕੇ ਬਹਿ ਜਾ ਬਸ, ਸੌਂ ਜਾ।
ਸੌ ਲੱਗ ਗਈ।
ਬਹਿ ਜਾ ਪਿੱਛੇ ਨੂੰ ਬਸ।
ਪਹਿਲਾਂ ਮੂੰਹ ਲਬੇੜੀ ਫਿਰਦੀ ਸੀ, ਕਟਾਈ ਤਾਂ ਨਹੀਂ ਹੋਈ ਅੱਜ ਹੈ?
ਇੱਕ ਵਾਰ ਹੋ ਗਿਆ।
ਕਿਆ ਲਾਇਆ ਵਾ ਰਾਜੇ ਮੂੰਹ ਨੂੰ? ਕਿਆ ਲਾਇਆ ਤਾਂ ਦੱਸੀ। ਕੰਧਾਂ ਵੀ ਲਵੇੜੀਆਂ,
ਤੇ ਮੂੰਹ ਲਾਲ ਕਾਹਦੇ ਕਰਿਆ ਪਤਾ ਅੱਜ ਆਪਣਾ?
ਇਹ ਆਪਣਾ ਮੇਕਅਪ ਕਰਦੀ ਤੀ ਜੀ। ਅਸੀਂ ਰੋਪੜ ਚਲੇ ਗਏ, ਪਿੱਛੇ ਤੇ ਆਪਣੀ ਜੂਹ ਮੱਥਣ ਲੱਗੀ ਵੀ ਲਿਪਸਟਿਕਾਂ।
ਕੰਧਾਂ ਵੀ ਲਵੇੜੀਆਂ, ਮੂੰਹ ਵੀ ਲਵੇੜਿਆ।
ਹੋਰ ਕਿਆ, ਤੁਹਾਨੂੰ ਕਿਵੇਂ ਪਤਾ?
ਮੈਂ ਵੀਡੀਓ ਪਾਤੀ ਸਾਰੇ ਮੁਲਕ ਦੇਖਦਾ, ਤੂੰ ਕਹਿੰਦੀ ਕਿੱਦਾਂ ਕਿਹਦਾ ਲਬੇੜੀ।
ਰਾਜਾ ਗਿਆ ਤਾਂ ਵੀ ਮੂੰਹ ਚੱਕੀ ਬੈਠਾ।
ਅੱਛਾ, ਪਤਾ ਨਹੀਂ ਸੀ ਮੈਨੂੰ। ਅੱਛਾ ਅੱਛਾ ਅੱਛਾ, ਠੀਕ।
ਇਹ ਇੱਕ ਕੈਮਰਾ ਉਹ ਕੈਮਰਾ ਕਿਹਦੇ ਲੋਟ ਆ ਜਾਣਾ ਕਰ ਬੰਦਾ।
ਇਹ ਵੀ ਗੱਲ ਸਹੀ ਆ, ਇਹ ਵੀ ਗੱਲ ਸਹੀ ਆ।
ਪੋਰਾ ਪੋਰਾ ਤਾਂ ਪਤਾ ਲੱਗਦਾ ਵੀ ਹੁਣ ਲਸਣ ਪੈ ਗਿਆ ਸਬਜ਼ੀ 'ਚ, ਹੁਣ ਗੱਠੇ ਪੈ ਗਏ।
ਇੱਧਰ ਇਹ ਪੁੱਛਣ ਵਾਲੇ ਵਿਆਹ ਨੂੰ ਤੁਸੀਂ ਮੂਵੀ ਵਾਲਾ ਕਰਿਆ ਕੁਛ ਕਰੇ? ਮੈਂ ਕਿਹਾ ਸਾਨੂੰ ਮੂਵੀ ਵਾਲੇ ਦੀ ਲੋੜ ਹੀ ਨਹੀਂ, ਅਸੀਂ ਆਪੇ ਬਹੁਤ ਮੂਵੀ ਵਾਲੇ।
ਆ ਗਿਆ ਚੱਲ ਚੱਲ ਚੱਲ।
ਚਾਚੂ ਵੀ ਆ ਗਏ।
ਸਤਿ ਸ਼੍ਰੀ ਅਕਾਲ ਜੀ ਜੀ।
ਲੈ ਵੀ ਲੈ ਆ ਗਿਆ, ਬੈਠ
ਠੀਕ ਹੈ ਜੀ।
ਗੁਰਦੁਆਰੇ ਬੈਠ।
ਨਹੀਂ ਕੋਈ ਮੈਂ ਚੱਲਿਆ, ਮੈਂ ਤਾਂ ਚਾਬੀ ਲੈਣਾ ਮੈਂ ਤੇ
ਹਾਂ, ਉਹ ਡੈਡੀ ਕੋਲ ਜਾਂਦਾ ਹੀ ਕਹਾਂ ਜਾਣਾ? ਚਲੀ ਜਾਈ, ਬਹਿ ਜਾ।
ਮੰਮੀ ਕੋਲ।
ਮੰਮੀ ਕੋਲੇ। ਮੈਂ ਤਾਂ ਭਈਆ ਛੱਡ, ਉਹ ਮੈਂ ਤਾਂ ਭਈਆ ਛੱਡਣ ਜਾਣਾ।
ਤੂੰ ਆ ਜਾ, ਬਹਿ ਜਾ। ਕਿੱਥੇ?
ਅਰੇ ਮੈਂ ਤਾਂ ਭਈਆ ਛੱਡ ਕੇ ਆਉਣਾ, ਮੈਂ ਖੜੇ ਆ ਕੱਪੜੇ ਫਾੜਦੇ ਛੱਡ ਕੇ ਪੰਜ।
ਬਹਿ ਜਾਓ ਜੀ।
ਤੂੰ ਆ ਜਾ ਅੰਦਰ ਵੜ ਜਾ।
ਹੈ
ਗੰਦੀ।
ਇੱਕ ਹੋਰ ਬੰਦਾ ਮੇਨ ਸਾਡਾ।
ਠੀਕ ਹੈ ਜੀ।
ਹੋਰ ਜੀ ਫਿਰ ਠੀਕ ਠਾਕ?
ਠੀਕ ਹੈ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੁੰਦਾ ਰਹਿ, ਰੱਬ ਤੈਨੂੰ ਸੋਹਣੀ ਜਿਹੀ ਬਹੂ ਦੇਵੇ।
ਕਿਆ ਹਾਲ ਹੈ? ਹੋਰ ਠੀਕ
ਇੱਧਰ ਆ ਜਾ ਚਾਚਾ, ਇੱਧਰ ਆ ਜਾ।
ਹੈ।
ਚੱਲ ਇੱਧਰ ਬੈਠ।
ਕੋਈ ਡੈਡੀ ਕੋ ਬਹਿਣ ਦੇ ਇੱਧਰ।
ਆਪ ਉਹ ਕੌਣ ਆ ਗਿਆ?
ਕੌਣ ਆਇਆ? ਚਾਚੂ ਦਾ ਮਿੱਟੀ ਮਿੱਟੀ 'ਚ ਖੇਲਣ ਲੱਗੀ ਵੀ ਤੀ।
ਮੈਂ ਲੁਕਦੀ ਆ।
ਇਹਨੂੰ ਮੈਂ ਛੇੜਦਾ ਤਾਂ ਮੈਂ ਕਿਹਾ ਤੇਰੀ ਮੱਛੀ ਖੋਲ ਲਈ ਜਾਣੀ ਛੋਟੀ ਜਿਹੀ। ਨਾ ਇਹਨੇ ਲੈ ਕੇ ਨਹੀਂ ਜਾਣੀ। ਮੈਂ ਫਿਰ ਗਏ ਲਈ ਜਾਣੀ ਕਿਹੜਾ ਨਾ ਅੜਦੀ ਦੀ।
ਹਾਂ, ਕੀ ਹੋ ਗਿਆ?
ਵਧੀਆ ਬਣ ਗਈ ਜਿਹੜੀ ਹੈ ਨਾ ਕਮਰਾ। ਵਧੀਆ ਦੇਖ ਲੈ ਕਿਆ ਚੀਜ਼ ਹੈ, ਪੀਵੀਸੀ ਹੈ ਬਾਈ।
ਹੂੰ, ਇਹ ਪੀਵੀਸੀ ਗੱਲ ਤਾਂ ਗੱਲ ਬਣ ਜਾਂਦੀ ਵਧੀਆ ਹੈ।
ਪਰ ਨਿਆਣੇ ਨਹੀਂ ਚਾਹੀਦੇ ਫੇ ਘਰ 'ਚ, ਨਹੀਂ ਤਾਂ ਮਿੰਜਾ ਮਾ
ਹਾਂ, ਜੇ ਨਿਆਣੇ ਨੇ ਇਹਦੇ ਪਰ ਪੈਨ ਪੁੰਨ ਮਾਰਤਾ ਜਾਂ ਕੁਛ, ਫੇਰ ਖਤਮ।
ਫੇ ਖਤਮ। ਸਾਂਭ।
ਹਾਂ ਜੀ ਹਾਂ, ਬਹੁਤ ਸੰਭਾਲ ਰੱਖਣੀ ਪੈਂਦੀ ਇਹਦੀ। ਨਿਆਣਿਆਂ ਤੇ ਖਾਸ ਕਰਕੇ ਬਚਾਉਣੀ ਪੈਂਦੀ ਪੀਵੀਸੀ ਤਾਂ ਨਾ।
ਹਾਂ ਮੰਮੀ, ਹੱਸੀ ਗਏ।
ਠੀਕ ਹੈ।
ਹੀਰੋ ਆ ਗਿਆ।
ਉਹ ਮੈਂ ਤਾਂ ਆਪਣੇ ਕੋ ਗਿਆ ਪਤਾ ਖੇਤਾਂ 'ਚ। ਚੱਲ ਆ ਜਾ ਰੀਤ,
ਰੀਤ, ਅਮਨੇ ਇਹਨੂੰ ਟਿੱਕੇ ਬਿਠਾ ਲਾ ਹੁਣ ਇੱਕ ਤਾਂ।
ਆ ਜਾ ਭਾਈ। ਆਏ ਕਰ ਇੰਨੀ ਚੁੰਨੀ ਆਈ ਸੀ।
ਮੈਂ ਕਹਾਂ ਪਾ ਕੇ ਦੇ ਦੀ।
ਪਹਿਲਾਂ ਡੈਡੀ ਨੂੰ ਦੇ।
ਉਹ ਤੂਰੀ ਰਹਿ, ਮੈਂ ਲੈ ਜਾਵਾਂ ਇੱਕ।
ਡੈਡੀ ਬੈਠ ਜਾਓ, ਜੋ
ਬਹਿ ਜਾ ਤੂੰ ਵੀ।
ਮੇਰੀ ਗੱਲ ਤਾਂ ਸੁਣ,
ਆ ਜਾ ਅੰਮੀ, ਤੁਸੀਂ ਬੈਠੋ, ਆ ਜਾਓ।
ਮੇਰੀ ਗੱਲ ਤਾਂ ਸੁਣ ਰੀਤ, ਇਹ ਤੁਹਾਡੀ ਕੱਟੀ ਖੋਲੇ ਜਾਵਾਂ, ਬੱਚੀ ਖੋਲ ਜਾਣੀ ਮੈਂ ਪਿੱਛੇ ਦੀ।
ਬੈਠਣੇ ਨਹੀਂ
ਆ ਦੇ ਦੇ ਇਹਨੂੰ ਇੱਕ, ਚੱਲ ਇੱਕ ਦੇ।
ਮੈਂ ਚੱਕ ਲੈ।
ਦੇ ਕਿਹਨੂੰ।
ਇੱਕ ਮੈਂ ਦੇਵਾਂਗੀ
ਲੈ ਲੈ।
ਇਹਨੇ ਹੈਲਪ ਕਰਾਉਣੀ ਹੈ ਨਾਲ ਹੀ, ਬੇਬੀ ਥੋੜੀ ਆ।
ਲੈ ਭਾਬੀ।
ਨਹੀਂ ਨਹੀਂ, ਮੈਂ ਤੁਸੀਂ ਖਾਓ।
ਉਹ ਮੈਂ ਤਾਂ ਬਸ ਕਹਿ ਕੇ ਆਇਆ।
ਖਾ ਲਾ।
ਇੱਧਰ ਆ ਜਾ ਚਾਚੇ, ਇਕੱਲਾ ਇਕੱਲਾ ਕਾਤੇ ਬੈਠਦਾ ਹੈ?
ਕੁੜੀ ਦਾ ਚਾਚਾ।
ਲੈ ਲੈ
ਮਾੜਾ ਜਿਹਾ ਹੱਥ ਜਿਹਾ ਰੱਖੋ ਚਾਚੇ ਪਰ, ਛੇਤੀ ਚਾਚੀ ਆ ਜੂਗੀ।
ਲੈ,
ਉਰੇ ਆ ਜਾ, ਹੁਣ ਗਿਰ ਜਾਣਾ, ਇੱਧਰ ਆ ਜਾ।
ਗੱਲ ਵੀ ਸਹੀ ਆ, ਚਵਾਰਾ ਖਾ ਲੈਣਾ ਤਾਂ ਇਹਨੂੰ।
ਮਾੜਾ ਜਿਹਾ ਕਰੋ, ਮਾੜਾ ਜਿਹਾ ਕਰੋ ਕੁਛ ਹੀਲਾ ਤੇ ਚਾਚੀ ਆ ਜੂਗੀ।
ਉਹਨੇ ਹੁਣ ਬਹਿ ਜਾਂਦੇ। ਉਹ ਜਿੱਦਣ ਹੋਣਾ ਆਵੇ ਹੋ ਜਾਣਾ, ਇੰਨੀ ਟੈਨਸ਼ਨ ਨਹੀਂ ਲਈਦੀ।
ਅੱਜ ਇਹਨਾਂ ਦੇ ਬਲੌਗ ਸ਼ੁਰੂ ਕਰਨਾ, ਮੈਂ ਸਹੁਰੇ ਦੇ ਵਿਆਹ ਨੂੰ ਚੱਲਿਆ ਅੱਜ।
ਸੰਜੋਗ ਆ ਜੀ, ਜਿੱਥੇ ਲਿਖੇ ਵੇ ਉੱਥੇ ਬਣ ਗੱਲ ਆ ਜੀ।
ਉੱਥੇ ਹੋ ਜਾਣੇ, ਰਾਈਟ।
ਹੋ ਫਿਰ ਤਾਂ ਦੇਰ ਵੀ ਨਹੀਂ ਲੱਗਦੀ।
ਇਹ ਤਾਂ ਉਹੀ ਕਾਹਲੀ ਕਰੀ ਜਾਂਦੇ ਆ।
ਹਾਏ ਇੰਨੀ ਉਮਰ, ਹਾਏ ਓਏ ਰੱਬਾ, ਅਸੀਂ ਵੀ ਵਿਆਹ
ਲੈ ਬੰਦਾ
ਬਹਿ ਨਹੀਂ ਜਾ,
ਹੋਣ ਲੱਗੇ।
ਕਿੰਨੀ ਕੁ ਉਮਰ ਹੋ ਗਈ ਕਿਤੇ?
ਬਹਿ ਜਾ, ਬਹਿ ਜਾ,
ਬੰਦਾ ਬੜਾ ਹੋਇਆ ਕਦੇ।
31 32 ਸਾਲ ਦੇ, 35 ਸਾਲ ਮੈਂ ਲੱਗ ਗਿਆ।
ਬਹਿ ਜਾ,
ਲੈ ਉਹੀ ਮਰੀ ਜਾਂਦੇ ਆ ਆਪਣੇ ਆਪ ਹੀ। 35 ਵਾਂ ਲੱਗ ਗਿਆ, 35 ਸਾਲ ਦਾ ਬੰਦਾ ਕਿਤੇ।
ਬਹਿ ਜਾ। ਇਹਨੇ ਖਾ ਲੈਣਾ ਫੇਰ ਤੂੰ ਖਾ ਲੈਣਾ ਇਹਨੇ।
ਤੁਸੀਂ ਬੜੀਆਂ ਸ਼ਹਿ ਦੇਣ ਲੱਗੇ, ਤੁਹਾਨੂੰ ਮੈਂ ਹੀ ਦਾਦੀ ਬਣ ਜਾਵਾਂ।
ਬਹਿ ਜਾ, ਕਿੱਥੇ ਬਹਿ। ਮੈਂ ਉਹ ਮੰਗਵਾ ਲੈਣੀ ਫੇਰ ਸਾਥੀ
ਆਪਣੇ ਸਹੁਰੇ ਦੀ ਸਾਈਡ ਦਿੰਦੇ ਆ ਤੁਸੀਂ।
ਇਹ ਤਾਂ
ਲੈ ਫੜ ਵੀਰ, ਅੱਧ ਰੱਖ ਲੈ ਆਪਣਾ।
ਮੰਗਵਾਵਾਂ।
ਕਿਸਮਤ ਦੇ ਸਭ ਦੇ ਖਬਰੇ ਕਾਟਾ
ਬਿਲਕੁਲ ਬਿਲਕੁਲ,
ਜਾ ਬੋਲੀ
ਕੋਈ ਹੋਣਾ ਜੀ।
ਹਾਂ ਜੀ, ਹਾਂ ਹਾਂ ਹਾਂ, ਉਹੀ ਗੱਲ ਹੈ।
ਨੂਰੇ ਲਾ।
ਮਾੜਾ ਜਿਹਾ ਇੱਧਰ ਨੂੰ ਕਰਿਓ, ਮਾੜਾ ਜਿਹਾ ਉਹ
ਸ਼ੁਭੂ, ਇਹ
ਹੂੰ।
ਇੱਧਰ ਨੂੰ ਕਰਿਓ, ਮਾੜਾ ਜਿਹਾ ਪਲੇਟਾਂ ਅੰਦਰ ਨੂੰ ਕਰਿਓ।
ਸ਼ੁਭੂ, ਅੱਜ ਨਾ ਮੈਂ ਤੁਹਾਡੀ ਕੱਟੀ ਖੋਲ ਜਾਣੀ ਹੋ ਤੂੰ ਰਹਿ ਮੈਂ ਖੋਲ ਜਾਣੀ,
ਹੁਣ ਤੂੰ ਦੇ ਤੇ ਮੈਂ ਸਾਰਿਆਂ ਨੂੰ।
ਠੀਕ ਹੈ।
ਜਾ ਤੇਰਾ ਦੁੱਧ ਦੇ।
Thank you ਮਾਮੀ। ਦੇਖਿਓ ਦੇਖਿਓ।
ਮੈਂ ਫੜਾ।
ਦੇ ਲਾ ਮੋਡੀਫਾਈ ਕਰਕੇ ਉਹੀ ਕਮਰਾ ਕਿਹੋ ਜਿਹਾ ਬਣਾਤਾ।
ਲੋ ਫੜੀ, ਮੈਂ
ਹਾਂ।
ਵਧੀਆ ਬਣ ਗਏ।
ਮੰਮੀ, ਬਹਿ ਜਾਓ ਤੁਸੀਂ ਵੀ।
ਨਹੀਂ, ਮੈਂ ਨਹੀਂ ਬੈਠਣਾ ਚਾਚਾ।
ਕਹਿੰਦੀ ਮੈਂ ਨਹੀਂ ਬੈਠਣਾ, ਤੁਸੀਂ ਬਹਿ ਜਾਓ ਉਰੇ।
ਹਾਂ, ਤੁਸੀਂ ਵੀ ਖਾ ਲਓ ਬੈਠ ਕੇ।
ਮੈਨੂੰ ਖੰਘ ਛੱਡ ਪੈਂਦੀ।
ਨਾ ਖਾਣਾ ਨਹੀਂ ਖਾਣਾ, ਬਹਿ ਜਾਓ।
ਨਾ, ਬਹਿ ਤਾਂ ਜਾਂਦੀ।
ਵੀਰ ਜੀ।
ਝੱਲੀਆਂ ਦੇ ਜਾਂ ਕਰੀਏ ਯਾਰ, ਇਹ ਘੱਟ ਦੀ ਜਾਂ ਸਸਤੀ ਜਿਹਦੀ ਹੋਰ ਲੋੜ। ਉਹਦੀ ਬੁੜੀ ਨੇ ਮੰਜਾ ਮਾਰ ਕੇ ਗਲੀ ਕਰਤੀ ਸੀ।
ਨਾ, ਸਾਹਮਣੇ ਹੀ ਬਹੁਤ ਪੈਂਦੀ ਹੈ।
ਹਾਂ, ਉਹ ਤਾਂ ਬਾਹਰ ਕਰਾਉਂਦੇ ਰਹੇ, ਕੱਦੇ ਬਾਹਰ ਜਾ ਰਹੇ ਹੁਣ ਲੋਕ ਸਾਹਮਣੇ ਵਰਤਦੇ।
ਦੇਖੋ ਜੀ,
ਜਿੰਦੇ ਲਾ ਉਹ ਮੈਂ ਨਹੀਂ ਖਾਣਾ।
ਹਿੱਲਣਾ ਨਹੀਂ ਹੈਗਾ।
ਡੈਡੀ।
ਡੈਡੀ ਨੇ ਨਹੀਂ ਖਾਣਾ। ਹਾਂ, ਡੈਡੀ ਨੇ ਵੀ ਨੀ ਮੰਨਣਾ, ਪੁੱਛਿਆ ਖਾਣਾ ਨਹੀਂ ਉਹਨੇ।
ਮੈਂ ਤਾਂ ਆਪ ਅੱਜ
ਤਾਂ ਰਾਜੇ ਨੂੰ ਅਮਰੂਦ ਜਾਂ ਭੁੰਨ ਕਦੋਂ ਆਈ ਬਣਾ
ਕਰਨ ਨੂੰ ਲੱਗੇ, ਇੱਕ ਕਰਨ ਨੂੰ ਦੇ ਦਿੱਤਾ।
ਕਵਾਂ ਨੂੰ ਖੰਘ ਮੈਨੂੰ ਵੀ।
ਅਸੀਂ ਖਾਧਾ ਸਾਰੇ ਨੇ, ਉਹ ਬਹੁਤ ਸਵਾਦ ਆ।
ਮੈਂ ਖਾ ਲਾ ਪੁੱਤ।
ਉਹ ਲੰਘ ਗਿਆ ਯਾਰ।
ਕਰਨਾ ਅਰੀ ਤੁਰਿਆ।
ਜਸਵੀਰ ਆਇਆ ਤਾਂ ਲੰਘ ਗਿਆ।
ਘਰੇ।
ਉਹ ਵੀ ਛੱਡ ਕੇ ਆਉਣਾ।
ਮੈਂ ਖਾ ਲਈ।
ਕਿੰਨੇ ਭਈਏ?
ਪੰਜ ਨਾ, ਹਾਂ ਪੰਜ।
ਮੈਂ
ਹਾਂਜੀ।
ਸ਼ੁਭ ਕਹਿ ਲੈਣਾ।
ਚੱਕ ਲੈ ਜਿਹਦੇ ਨਾਲ।
ਤੇ ਫੜ।
ਹਾਂ।
ਇਹ ਸ਼ਗਨ ਹੁੰਦਾ।
ਲੈ ਲੈ, ਮੈਨੂੰ ਤਾਂ ਜ਼ਿਆਦਾ ਦੇ ਦੇ।
ਲੈ ਲੈ ਲੈ।
ਮੈਂ ਤਾਂ ਹੱਕ ਨਾਲ
ਲੈ ਪੁੱਤ।
ਰਹਿਣ ਦੋ ਜੀ, ਕੋਈ ਗੱਲ ਨਹੀਂ, ਰਹਿਣ ਦੋ।
ਨਾ। ਨਹੀਂ ਨਹੀਂ, ਕਰ ਕੇ ਕੜਾ ਗਿਆ।
ਪਹਿਲਾਂ ਘੜੀ।
ਉਰੇ ਆ ਜਾ।
ਜੀ।
ਅਜਾਨ ਮਾਂ ਦੇ ਘਰ ਆਈ ਦੁਖੀ ਜਾਂਦੀ ਹੈ।
ਮੈਂ ਵੀ ਬਹਿ ਜਾ। ਹਾਂਜੀ ਹਾਂਜੀ, ਆ ਜਾਓ, ਬਹਿ ਜਾਓ।
ਬਹਿ ਜਾ।
ਠੀਕ ਆ ਮੰਮੀ, ਠੀਕ ਆ।
ਤੂੰ ਤਾਂ ਬਹਿ ਜਾ, ਕੋਈ ਨਾ, ਮੈਂ ਇੱਧਰ ਬਹਿ ਜਾਣਾ।
ਜਸਵੀਰ ਰਾਤ ਨੱਠੇ ਗਿਆ, ਕਹਿੰਦਾ ਮੈਂ ਭਈਏ ਛੱਡਣੇ, ਮੈਂ
ਭਈਏ ਤੇ ਨਹੀਂ, ਮੈਂ ਕਹਿਣਾ ਛੱਡ ਕੇ ਆਉਣਾ ਤੇ ਫਿਰ ਉਹਨੂੰ ਭਈਏ ਛੱਡਣੇ ਪਏ।
ਮੈਂ ਕਿਹਾ ਅਸੀਂ ਇੱਧਰ ਕਾਬੂ ਕਰ ਲਿਆ।
ਨਹੀਂ, ਮੈਂ ਕਹਿਣਾ ਛੱਡੀ ਆਉਣੇ ਤੇ।
ਕੀ ਕਰਦੇ ਤੇ ਤੁਸੀਂ?
ਰੋਟੀ, ਹੋਰ ਕੀ ਕੰਮ
ਕਿਆ ਬਣਾ ਲਈ ਸਬਜ਼ੀ?
ਹਾਂ, ਤਾਂ ਰੋਟੀ ਖਾਣੀ ਨੇ, ਰਾਵਣ ਹੋ ਜਾਣਾ।
ਬਣਾ ਲਈ ਨਾ ਕਦੀ।
ਚਾਚੀ, ਕਿਆ ਸਬਜ਼ੀ ਬਣਾ ਲਈ?
ਛੋਲਿਆਂ ਦੀ ਤਰੀ।
ਅਸੀਂ ਬਤਾਊਂ ਬਣਾਏ ਜੇ ਖਾਣੇ।
ਤੇ ਆਪਾਂ ਨੇ ਗਲਤੀ ਕਰੀ, ਦੋ ਦੋ ਸਬਜ਼ੀਆਂ ਬਣਾ ਕੇ ਸਾਰੇ ਤੇ ਕੋਲੀ ਲੈ ਲਏ।
ਸਾਰੇ
ਉਹ ਕੀ ਕਰਦੀ ਆ? ਨਹੀਂ, ਬਾਕੀ ਟੱਬਰ ਨੂੰ।
ਆ ਜਿਹੜੀ ਤੇਰੀ ਮੇਨ ਚੀਜ਼ ਉਹ ਕੱਲ ਨੂੰ ਬਣਾਉਣੀ ਆ।
ਹਾਂ, ਮੈਂ ਚੀਜ਼ ਕੱਲ ਨੂੰ ਬਣੂਗੀ ਸਵੇਰ ਸਾਜਰੇ, ਪਕੌੜੇ ਬਣੇ ਪਏ।
ਭਾਈ ਮੈਨੂੰ ਡੋਲੂ ਭਰ ਕੇ ਦੋ ਫੂਲ ਵੀ ਫੜਾਇਆ ਹੈ। ਹਾਂ, ਤੁਹਾਨੂੰ ਮੈਂ ਦੱਸਤਾ, ਮੇਰੀ ਦੇਖ ਲਓ, ਚਾਰੇ ਘਰਾਂ ਨੂੰ ਪਤਾ ਹੀ ਮੈਂ ਕੜੀ
ਆ ਗਿਆ ਲੈ।
ਆ ਗਿਆ ਲੈ।
ਲਾਲ।
ਇਹ ਮੇਰੇ ਪੁੱਤ ਦੀ ਚੀਜ਼ ਹੈ।
ਚੱਲ ਘਰੇ ਹਾਜ਼ਰੀ ਲਾਉਂਦਾ ਤਾਂ।
ਬਹਿ ਜਾ।
ਨਹੀਂ, ਟਿਊਸ਼ਨ ਗਿਆ ਪਤਾ
ਨਹੀਂ।
ਤੂੰ ਕਾਹਦੇ ਨਹੀਂ ਆਇਆ?
ਚੰਦੂ ਆਇਆ ਕਦ ਨਹੀਂ? ਠੰਡ ਲੱਗਦੀ, ਠੰਡ ਲੱਗਦੀ ਹੈ।
ਠੰਡ ਲੱਗਣੀ ਹੈ, ਪਤੰਗ ਫੜਦੇ ਫਿਰੀ ਜਾਂਦੇ, ਨੱਠੇ ਛਾਲਾਂ ਮਾਰਦੇ।
ਜੇ ਪਤੰਗ ਵਗੈਰਾ ਡੈਡੀ ਕਹਿੰਦਾ ਤਾਂ ਕਣਕ 'ਚ ਗਿਰ ਜਾਂਦੇ।
ਕਿੱਦਾਂ ਮੈਂ ਕਦ ਕਰਿਆ?
ਅੱਜ ਨਹੀਂ ਗਿਰੇ, ਫੇਰ ਗਿਰਨ ਲੱਗ ਜੂਗਾ। ਉਦੋਂ ਗਿਰੇ ਤੇ ਚੌਥੇ ਪੰਜ ਵਜੇ।
ਹਾਂ ਹਾਂ, ਗਿਰਿਆ।
ਹੱਥ ਤਾਂ ਗਰਮ ਪਏ ਹੈ।
ਗਏ ਨਹੀਂ ਇਹ ਮੰਮੀ ਜਰਾਬਾਂ ਬੂਟ ਨਹੀਂ ਪਾਉਂਦਾ।
ਤੇਰੇ ਮੁੰਡੇ ਗੱਲ
ਇਹਨੂੰ ਘਬਰਾਹਟ ਹੁੰਦੀ ਆ।
ਕਿਹਨੂੰ?
ਉਹਨੂੰ ਘਬਰਾਹਟ ਹੁੰਦੀ, ਮੈਂ ਕਿਹਾ ਕਰਨ ਨੂੰ।
ਹਾਂ, ਘਬਰਾਹਟ ਹੁੰਦੀ ਹੈ।
ਇਹਨੂੰ ਮੁੰਡੇ ਘਬਰਾਹਟ ਹੁੰਦੀ ਹੈ।
ਕੋਈ ਲਾਜ ਨਹੀਂ,
ਕੋਈ ਡਰ ਨਹੀਂ ਹੈਗਾ, ਘਰ ਦਾ ਕੰਮ ਕੋਈ ਮਾੜਾ ਨਹੀਂ।
ਕੋਈ ਲਾਜ। ਮੇਰੀ ਸਾਸੂ ਮਾਂ ਕਹਿੰਦੀ ਪੁੱਤ ਮੈਂ ਸੱਚ ਨਹੀਂ ਵੜਨਾ ਤੈਨੂੰ।
ਸੱਸੂ ਵੀ ਜਾਊਗੀ ਤੂੰ।
ਇੱਕ ਨੇ ਹੁੰਦਾ ਪਹਿਲਾਂ ਚਾਰ ਕੁ ਦਿਨ ਅਗਲੇ ਨੂੰ ਕਹਿਣਾ ਹੀ ਹੁੰਦਾ, ਆਪੇ ਸਮਝ ਜਾਣਾ ਚਾਹੀਦਾ ਆਪੇ।
ਮੈਂ ਸੱਸੂ ਕਹਿ ਚਲੋ ਕੋਈ ਨਹੀਂ, ਮੇਰੀ ਗੱਲ ਸੁਣੋ। ਆਪੇ ਤੁਹਾਨੂੰ ਆਪਣੀ ਕੁੜੀ ਪਰ ਅੰਨਾ ਵੀ ਯਕੀਨ ਨਹੀਂ, ਜਿਹਦਾ ਕੰਮ ਅੜਦਾ ਹੋਵੇ ਉਹ ਕੱਢ ਦੂੰਗੀ ਮੈਂ।
ਹਾਂ,
ਆੜ ਕੱਢਦਾ ਨਹੀਂ, ਆਪ ਕਰਨਾ ਪੈਣਾ।
ਅੰਨੀ ਕੁ ਗੱਲ ਹੈਗੀ, ਮੈਂ ਅੰਨੀ ਕੁ ਸੈਂਸ ਕਰ ਲੈਂਦੀ।
ਅਸੀਂ ਤੈਨੂੰ ਮਾੜਾ ਮੋਟਾ ਕਹਿਣਾ ਵੀ ਕਰਨਾ ਪੈਣਾ ਕੰਮ ਤਾਂ,
ਘਰ ਦੇ ਕੰਮ ਦਾ ਕੋਈ ਮਿਹਣਾ ਨਹੀਂ ਪੁੱਤ,
ਕੋਈ ਨਹੀਂ।
ਸਮਝ
ਘਰ ਵਿੱਚ ਆਪਣੇ ਚ।
ਹਾਂ,
ਆਪਣੇ ਘਰ ਦਾ ਕੰਮ ਕੋਈ ਨਹੀਂ।
ਹਾਂ, ਉਹਦੇ ਨਾਲ ਜਿਹੜੀ ਅਮਰਜੀਤ ਦੀ ਜਠਾਣੀ ਦਰਾਣੀ ਦੀ ਬਾਹਰ ਦੀ ਨਾਲੇ ਉਹ ਆਖਰ ਦਮਾ ਦਮਾ ਸੱਚ ਹੋ ਦਿੰਦੀ ਗਾਂ ਉਹਦਾ ਨਹੀਂ ਛੱਡਦੀ ਜਿਹੜੇ ਚੋਂ
ਇਹ ਵੈਸੇ ਕਹਿੰਦੇ ਆ ਜੀ, ਸੀਰੀਅਸ ਨਹੀਂ ਲੈਣਾ,
ਆ ਜਾ। ਨਹੀਂ ਨਹੀਂ, ਸੀਰੀਅਸ ਨਹੀਂ, ਸਾਸੂ ਮਾਂ ਵੀ ਦੇਖਦੀ ਨਹੀਂ ਵੀ ਆਓ ਕਿਹੜਾ ਛੱਡ ਆਉਣੇ ਵਾਲੀ
ਸਿੱਖਣਾ ਹੈ।
ਸੀਰੀਅਸ ਨਹੀਂ ਲੈਣਾ ਤੁਸੀਂ, ਮਜ਼ਾਕ ਕਰਦੇ ਆ।
ਫੱਟਾ ਹੀ ਤਾਂ ਇੱਕ ਨਵਾਂ ਬਣਵਾ ਦੀ ਬਸ ਆਉਣੇ ਨੂੰ ਬੈਠ ਕੇ।
ਪਹਿਲਾਂ ਸਿਖਾ ਦਿਓ ਪੁੱਤ, ਕੋਈ ਇਹ ਤਾਂ ਬਹੁਤ ਜ਼ਰੂਰੀ ਹੈ।
ਗੈਰ ਪਰ ਸਿੱਖਣਾ ਨਾ ਬਹੁਤ ਗੈਰ ਪਰ।
ਆ ਜਾ ਸ਼ਬਰੀਤ।
ਜੱਟਾਂ ਦੀਆਂ ਕੁੜੀਆਂ ਨੂੰ ਤਾਂ ਕਹਿੰਦੇ ਹਾਂ ਆਏ ਨਹੀਂ ਹੱਦੀ।
ਸਭ ਕੁ ਕਰ ਲੈਂਦੇ ਆ ਤਾਂ ਅਸੀਂ ਕਿਸੇ ਕੰਮ ਦਾ ਉਹ ਨਹੀਂ।
ਹਾਂ,
ਕੋਈ ਕੰਮ ਦਾ ਮਿਹਣਾ ਨਹੀਂ ਹੈਗਾ, ਸਾਰੇ ਕੰਮ ਕਰ।
ਆਏ ਤਾਂ ਜੇ ਨਾ ਮੈਂ ਤੇ ਸਿਰ ਲਾਤਾ ਨਾ ਛੱਡੂ ਚੋਕ
ਹੈ।
ਆ ਰਾਜਾ ਗੰਦ ਨਹੀਂ ਵੜਦਾ ਕਰੀ ਮੇਰੀ ਵੱਡੀ ਗੱਜ ਵੱਡੀ।
ਵੜ ਦਿੰਦਾ ਵੱਡਾ।
ਚਲੋ ਫਿਰ ਚਲੀ ਡੈਡੀ ਨੂੰ ਮਿਲੋ ਉੱਧਰ ਮੈਂ। ਚਲੋ ਠੀਕ ਆ ਡੈਡੀ, ਫਿਰ ਤੁਸੀਂ ਵੀ ਗੇੜਾ ਮਾਰ ਲਿਆ ਕਰੋ।
ਠੀਕ ਹੈ।
ਚੰਗਾ ਪੁੱਤ, ਆ ਜੇ ਕਰੀ ਹੁਣ ਹੈ।
ਹਾਂਜੀ ਹਾਂਜੀ, ਕੋਈ ਨਹੀਂ, ਕੋਈ ਨਹੀਂ।
ਹਾਂ, ਤਾਂ ਹੀ ਮੈਂ ਤੈਨੂੰ ਬੁਲਾਇਆ ਵਾ, ਨਿਆਣਾ ਜੱਕੀ ਜਾਂਦਾ ਫਿਰ।
ਚਲੋ ਫਿਰ ਆ ਜਾ, ਘਰ ਨੂੰ ਜਾਣਾ।
ਉਹਨਾਂ ਨੂੰ ਵੀ ਮਿਲ ਲਓ, ਤਾਈ ਜੀ ਨੂੰ।
ਛੋਟੀ ਮਾਂ ਨੂੰ। ਹਾਂ,
ਆ ਜਾ ਕੁੜੇ।
ਕਰਨ ਚਲੇ ਗਿਆ।
ਕੌਣ ਹੈ?
ਤਾਈਆਂ ਤੂਈਆਂ ਸਾਲਾ ਜਾਣਦੇ ਨੀ ਨਿਆਣੇ ਕਹਿਣ ਮੰਮੀ ਡੈਡੀ, ਸਾਨੂੰ ਸਾਰੇ ਮੰਮੀ ਡੈਡੀ ਕਹਿੰਦੇ ਆ।
ਹੈਲੋ ਬੂੜੀ।
ਇੱਕ ਹੋਰ ਆ ਥੱਲੇ, ਉਹ ਪਤਾ ਨਹੀਂ ਕਿਹੜੀ ਰਮਨ ਹੋਣੀ ਆ।
ਕਿਸੇ ਹਾਂ ਚੱਲ ਪਾਪੇ, ਕਿਸੇ ਨੂੰ ਬਸ ਤਾਈ ਚਾਚੇ ਨਹੀਂ ਕਿਸੇ ਨੂੰ ਕਹਿੰਦੇ ਹੈਗੇ, ਨਾ ਤਾਈਆਂ ਕਹੇ ਨਾ ਚਾਚੀਆਂ ਕਹੇ ਬਸ।
ਬੂਆ ਜੀ ਸਤਿ ਸ਼੍ਰੀ ਅਕਾਲ। ਹੈਲੋ ਦੀਦੀ। ਦਿਖਦੀ ਨਹੀਂ ਹੈਗੀ ਤੂੰ ਤਾਂ, ਦਿਖਦੀ ਨਹੀਂ।
ਕੌਣ ਹੈ? ਬਲਜੀਤ?
ਮੈਂ ਕਹਿੰਦਾ
ਹਾਂ, ਬਲਜੀਤ ਹੈ,
ਕਹਿੰਦੀ ਬੀੜ ਨਾ ਕਰੀ ਵੇ। ਖੜੇ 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 ਖੜੇ।
ਇਹਨੂੰ ਪੰਜ ਮਿੰਟ ਬਸ ਕਿਆ ਕਰਾਂ
ਬਲਜੀਤ। ਚੱਲ ਕੋਈ
ਹਾਂ, ਜ਼ਿੰਮੇਵਾਰੀਆਂ ਪਾਈ ਹੈ।
ਨਾ, ਮੇਰੇ ਕੋਲ ਕੋਈ ਜ਼ਿੰਮੇਵਾਰੀ ਨਹੀਂ,
ਠੀਕ ਹੈ ਜੀ, ਠੀਕ ਹੈ।
ਚੱਲ, ਨਹੀਂ ਨਹੀਂ, ਫੇਰ ਵੀ ਆਪਣਾ ਘਰ ਠੀਕ ਹੈ ਪੁੱਤ, ਜ਼ਿੰਮੇਵਾਰੀ
ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਹਾਂ, ਮੰਮੀ ਨੇ ਦੱਸਿਆ ਸੀ ਮੈਂ।
ਚਾਹੀਦੀ ਵੀ ਹੈ, ਚਾਹੀਦੀ ਵੀ ਹੈ ਜ਼ਿੰਮੇਵਾਰੀ।
ਸਵੇਰੇ ਹੀ ਭੱਜ ਜਾਣਾ।
ਨਹੀਂ ਨਹੀਂ
ਮੈਂ ਤਾਂ ਕਹਿੰਦੀ ਆ ਰਵਿੰਦਰ ਵੀ ਭਾਈ ਫੱਟਾ ਨਵਾਂ ਬਣਾ ਲੈ, ਚਾਚੀ ਮੈਂ ਸੱਚੇ ਕਰੂੰਗੀ।
ਤੁਸੀਂ ਬਣਾ ਲਿਓ, ਕੋਈ ਗੱਲ ਨਹੀਂ, ਕਦੀ ਮੈਂ ਚੋਲੇ ਕਰੂੰਗੀ, don't worry. ਮੈਂ ਹਟਦੀ ਨਹੀਂ, ਤੁਹਾਨੂੰ ਇੰਨਾ ਨਹੀਂ ਪਤਾ ਮੈਂ ਜਿਹੜੇ ਕੰਮ ਨੂੰ ਹੱਥ ਪਾ ਲਵਾਂ ਸਿਰੇ ਚੜਾਉਣੀ ਆ ਉਹਨੂੰ, ਔਖਾ ਸੌਖਾ ਹੋ ਕੇ।
ਚਾਹੇ ਪੂੰਛਾਂ ਹੀ ਖਾ ਕੇ ਚੜਵਾਵਾਂ।
ਜਾਂ ਪੂਛ ਮਾਰਨੀ ਤਾਂ ਖੜੀ ਹੋ ਜਾਣਾ ਜਾਨੇ ਬਿਹਤਰ।
ਨਾ ਬਈ, ਮੇਰੇ ਨਾਲ ਤੋਰੇ ਚਬਾਉਂਦੀ ਰਹੀ ਹੈ ਮੂਹਰੇ ਕੱਲ ਕਹਿੰਦੀ।
ਨਹੀਂ, ਚੱਲ ਕੋਈ ਨਹੀਂ, ਜਾਂਦਾ ਨਿਆਣੇ ਦਾ ਆਪਣੇ ਘਰ ਉਹਦਾ ਫਰਕ ਤਾਂ ਹੁੰਦਾ
ਕਿ ਦੀਦੀ ਸਤਿ ਸ੍ਰੀ ਅਕਾਲ।
ਕਹਿੰਦੇ ਜੀ ਸਤਿ ਸ੍ਰੀ ਅਕਾਲ, ਕਹਿੰਦੇ
ਸਿਹਰਾ ਪਿਓ ਕਹਿੰਦਾ ਫਰਕ।
ਓਕੇ।
ਸਤਿ ਸ੍ਰੀ ਅਕਾਲ।
ਆ ਗਿਆ ਕੱਦੀ ਐਨ ਖਾ, ਇਹ ਜਿਹੀਆਂ ਗੱਲਾਂ ਕਰਦੇ ਤੇ ਦੇਖ ਲਓ।
ਯਾਦ ਕਰਦੇ ਜੀਜੂ ਸਤਿ ਸ੍ਰੀ ਅਕਾਲ ਕਹਦੇ,
ਉਹ ਕਹਿ ਦੇ।
ਦੇਖਿਓ, ਆਹ ਪੁਰਾਣਾ ਘਰ ਹੁੰਦਾ ਸੀਗਾ ਉੱਧਰ।
ਸਤਿ ਸ੍ਰੀ ਅਕਾਲ ਤਾਂ ਕਹਦੇ।
ਇਹਨਾਂ ਦਾ ਤਾਂ ਇਹ ਫਿਰ ਇਹ ਅਸੀਂ ਲੈ ਲਿਆ, ਹੁਣ ਇਹ ਡੰਗਰ
ਪੁਰਾਣਾ ਸਾਡਾ ਘਰ।
ਇੱਕ ਮਾਰ ਕੇ ਦੇ ਜੀ।
ਫਿਰ ਇੱਥੇ ਜਸਵੀਰ ਚਾਚੇ ਨਾਲ ਹੀ ਰਹਿੰਦੇ ਆਪਾਂ।
ਬੰਨਦੇ ਸੀ, ਹੁਣ ਇਹ ਜਾਨ ਮਾਰਨ ਦਾ ਉਰੇ ਬਣਾਇਆ ਵਾ ਥੋੜਾ ਜਿਹਾ ਘਰ ਜਾ ਪੈ ਕੋਠੇ 'ਤੇ ਜਾਂਦੇ ਵਾਲਾ
ਮੈਂ।
ਜਸਵੀਰ ਚਾਚੇ ਦਾ ਨਵੀਂ ਕੋਠੀ ਬਣਦੀ ਆ ਹੁਣ।
ਚੱਲਾ ਚੱਲਾ ਬਣਾਇਆ ਵਾ ਹੁਣ ਕੋਠੀ ਬਣਦੀ।
ਹੁਣ ਜਸਵੀਰ ਚਾਚੇ ਦੀ ਇਹਨਾਂ ਨੂੰ ਪਤਾ ਹੀ ਹੈ, ਨਵੀਂ ਕੋਠੀ ਚ ਪਾਇਆ ਫੇਰ ਇਹ।
ਹਾਂ, ਉਹ ਇੱਥੇ ਵਿਚਾਰਾ ਬਿਠਾ ਲਿਆ ਬਸ।
ਚਲੋ ਚੱਲੀਏ ਫਿਰ, ਚਲੋ ਠੰਡ ਬਹੁਤ ਲੱਗ ਰਹੀ ਆ।
ਕਰਨ ਆ ਜਾ, ਆ ਜਾ।
ਭਾਈ ਕੋਈ ਬੋਲੇ ਚੱਲੇ ਮਾਫ ਕਰਿਓ।
ਬੰਦ।
ਹਾਂ।
ਤਾਂ ਚੈੱਕ ਕਰਨੀ।
ਸਾਨੂੰ ਹੁਣ ਜਿਹੜੇ ਕੰਮ ਦਾ ਸ਼ੌਂਕ ਆ, ਅਸੀਂ ਉਹ ਤਾਂ ਹੁਣ ਦੇਖਣਾ ਹੀ ਆ।
ਰਾਈਟ।
ਚਲੋ ਹੁਣ ਹੁਣ ਡੰਗਰ ਚੋਣ ਚੱਲੇ ਆ।
ਸਾਡਾ ਆਪਣਾ ਕੰਮ ਜਦ ਹੁਣ
ਡੰਗਰ ਚੋਣੇ ਨਹੀਂ ਹੈਗੇ, ਵਾਈਟ ਕੁੜਤਾ ਪਜਾਮਾ ਪਾਇਆ ਵਾ ਇਹਨਾਂ ਨੇ।
ਅਸੀਂ ਚੋ ਵੀ ਦਵਾਂਗੇ ਤਾਂ ਵੀ ਕੋਈ ਚੱਕਰ ਨਹੀਂ ਆ ਸਾਨੂੰ, ਕਾਹਦਾ ਉੱਪਰ
ਨਹੀਂ, ਚਵਾਉਣੇ ਨਹੀਂ ਹੈਗੇ ਜੀ। ਉਹ ਜਿਹੜੀ ਤੁਹਾਨੂੰ ਚਾਚਾ ਗੱਲ ਕਰਦਾ ਸੀ, ਉਹ ਦੇਖੋ।
ਮੱਝ ਬਈ, ਮੱਝ ਬੜੀ ਤਕੜੀ ਆ ਬਈ।
ਹੂੰ ਹੂੰ। ਅੱਛਾ, ਇੱਧਰ ਤੂੜੀ ਹੈ।
ਹਾਂਜੀ,
ਭਾਜੀ ਇਹਨਾਂ ਥੱਲੇ ਥੱਲੇ
ਇੱਥੋਂ ਨੂੰ ਚੜ੍ਹਦੇ ਕਿੱਦਾਂ?
ਥੱਲੇ ਨਾ, ਇਹਨਾਂ ਨੇ ਥੱਲੇ ਥੱਲੇ ਸਿਸਟਮ ਬੜਾ ਬਣਾਇਆ।
ਥੱਲੇ ਨੂੰ ਬਣਾਇਆ। ਹਾਂ,
ਇਹ ਠੀਕ ਆ, ਜਗ੍ਹਾ ਜਗ੍ਹਾ ਦੀ ਬੱਚਤ।
ਅੱਧਾ ਅੱਧਾ ਕੰਮ ਤਾਂ ਥੱਲੇ ਹੀ ਇਹਨਾਂ ਦਾ।
ਹਾਂ, ਤੂੰ ਇੱਧਰ ਆ ਜਾ ਭਾਈ।
ਮੈਂ ਵੈਸਨ ਚ ਵੀ ਆਈ ਆ ਜੀ, ਵੈਸਨ ਚ ਆਈ ਹਾਂ
ਸਤਿ ਸ੍ਰੀ ਅਕਾਲ ਜੀ।
ਚਵਾ ਲੈਂਦੀ ਤੂੰ ਮੈਂ ਸਾਂ,
ਮੈਂ। ਮੈਂ ਹਾਂ, ਇੱਕ ਮੈਂ ਉਹ ਕੋਲ ਖੜੀ ਰਹਿੰਦੀ ਆ, ਮੈਂ ਚਾਹੁੰਦੀ ਨਹੀਂ ਜੀ ਹੈਗੀ, ਹੱਦ ਹੋ ਗਈ
ਇਹਦਾ ਮਤਲਬ ਚੋ ਲੈਂਦੀ ਆ ਤੂੰ ਫੇਰ।
ਇਹਦਾ ਮਤਲਬ ਚੋ ਲੈਣੀ ਆ, ਸਵੇਰੇ ਬਾਲਟੀ ਫੜਾਈਏ।
ਤੁਹਾਡੀ। ਮੈਂ ਚਾਹੁੰਦੀ ਨਹੀਂ ਜੀ ਹੈਗੀ, ਮੈਂ ਕੋਲ ਖੜ ਜਾਂਦੀ ਆ ਬਸ।
ਲੱਗ ਗਿਆ ਪਤਾ।
ਕਈ ਵਾਰ ਮੈਂ ਐਸਾ ਖੜਦੀ ਨਹੀਂ ਤਾਂ ਮੈਂ ਮੂਹਰੇ ਡੰਡਾ ਲੈ ਕੇ ਖੜ ਜਾਂਦੀ ਆ।
ਅੱਛਾ
ਹਾਂਜੀ,
ਚੱਲ ਕੋਈ ਗੱਲ ਨਹੀਂ।
ਮਤਲਬ ਦੀਦੀ ਕੁੱਟਣੇ ਚ ਐਕਸਪਰਟ ਆ।
ਲੈ
ਅੱਛਾ,
ਲੈ,
ਨਾ ਚੋਲੇ ਨੇ।
ਸਵਾਗਤ ਕਰਿਆ ਤੁਹਾਡਾ, ਸਵਾਗਤ ਕਰਿਆ। ਇਹ ਮੋਨੂ ਸਾਡੇ ਵਿਚਕਾਰ ਪਹੁੰਚ ਚੁੱਕੇ ਆ, ਸਵਾਗਤ, ਤਾੜੀਆਂ।
ਮੋਨੂ ਨਹੀਂ, ਮੈਂ ਆ ਰਹੀ ਤਾਂ ਰਿੰਦੀ ਆ।
ਅੱਛਾ ਅੱਛਾ,
ਹਾਂ, ਦੁੱਧ ਚੋਣ ਦਾ ਟਾਈਮ ਹੋਇਆ ਉਹਨਾਂ ਦਾ।
ਤਾਂ ਹੀ ਰਿੰਗਦੀਆਂ ਜੀ।
ਭਰਾਵਾ, ਇਹਦੀ ਤਾਂ ਆਵਾਜ਼ ਹੀ ਬੜੀ ਤੇਜ਼ ਆ।
ਇੱਥੇ ਆ ਡਰ ਗਿਆ, ਏਦਾਂ ਕਹਿੰਦਾ ਡਰ ਗਿਆ।
ਮੈਂ ਸ਼ੇਰ ਕਿੱਧਰੋਂ ਆ ਗਿਆ? ਕੀ ਆ?
ਅਬ ਚੱਪ ਚੱਪ, ਇੱਧਰ ਹੋ ਜਾ, ਤੇਰੇ ਟੱਕਰ ਨਾ ਮਾਰੇ ਪਿੱਛੇ ਤੇ।
ਦੇਖ ਕੇ ਪੁੱਤ, ਡਰ ਗਈ, ਡਰ ਗਈ, ਡਰ ਗਈ। ਚੱਲਣਾ ਨਹੀਂ ਪ੍ਰੋਪਰ ਹੈਗਾ।
ਚੱਲ ਠੀਕ ਹੈ।
ਚੱਲ।